ਕੇਜਰੀਵਾਲ ਕਦੋਂ ਉਦਘਾਟਨ ਕਰਦਾ ਫਿਰਦਾ? ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਇਆ ਕਿ ਕੇਜਰੀਵਾਲ ਨੂੰ ਬਣਾਇਆ?
ਬਿਲਕੁਲ।
ਠੀਕ ਆ ਜੀ, ਇਹ ਤਾਂ ਕੁਰਸੀਆਂ ਦੇ ਉੱਤੇ ਉਹ ਬੈਠੇ ਨੇ ਤੇ ਥੱਲੇ ਲੱਤਾਂ ਵਾਲੀ ਜਗ੍ਹਾ ਨਹੀਂ ਹੁੰਦੀ ਕੁਰਸੀਆਂ ਦੀ।
ਜੀ।
ਇਹ ਸਾਡੇ ਮੰਤਰੀ ਐਮਐਲਏ ਉਸ ਜਗ੍ਹਾ ਤੇ ਆਏ ਬੈਠੇ ਨੇ, ਦਿੱਲੀ ਵਾਲਿਆਂ ਦੇ ਮੂਹਰੇ ਕੋਈ ਹੂੰ ਨਹੀਂ ਕਹਿਣ ਦੀ। ਆ ਦੇਖਿਆ ਕਿੰਨਾ ਰੌਲਾ ਪੈ ਰਿਹਾ ਵਾ, ਤੇ ਕੋਈ ਇੱਕ ਦਾ ਬਿਆਨ ਆਇਆ ਕਿ ਇਹਦਾ 92 95 ਤੋਂ? ਇਹ ਤਾਂ ਮੈਂ ਕਹਿੰਦਾ ਜਮਾ ਮੁਰਦਿਆਂ ਵਾਂਗੂ ਇਹ ਇਹਨਾਂ ਦੀ ਔਕਾਤ ਆ ਮੈਨੂੰ ਲੱਗਦਾ।
ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦਾ ਜੀ, ਕਿਸਾਨਾਂ ਦੇ ਹੱਕ ਜਾ ਕੇ ਖੜੇ। ਜੇ ਉਹ ਹੈਗਾ ਅੰਡਰ ਪ੍ਰੈਸ਼ਰ, ਮਤਲਬ ਸੈਂਟਰ ਦੇ ਪ੍ਰੈਸ਼ਰ ਦੇ ਵਿੱਚ ਆ, ਤਾਂ ਉਹਨੂੰ ਅਸਤੀਫਾ ਦੇ ਕੇ ਕੁਰਸੀ ਮੋਹ ਛੱਡ ਤਿਆਗ ਕੇ ਉਹਨੂੰ ਕਿਸਾਨਾਂ ਦੇ ਹੱਕ ਵਿੱਚ ਆ ਕੇ ਖੜ ਜਾਣਾ ਚਾਹੀਦਾ, ਤਾਂ ਲੋਕ ਅੱਜ ਵੀ ਉਹਨੂੰ ਹੱਥਾਂ ਵਿੱਚ ਚੱਕਣਗੇ ਜੀ।
ਠੀਕ ਆ, ਕਿੱਡੇ ਕੁ ਸਾਨੂੰ ਅਹੁਦੇ ਕਿਹਨੂੰ ਦੇ ਦੂ? ਇਹ ਲੋਕਾਂ ਨੂੰ, ਸਾਡੇ ਵਰਗੇ ਲੋਕਾਂ ਨੂੰ ਕੋਈ ਇਹਨਾਂ ਦੇ ਅਹੁਦਿਆਂ ਦੀ ਲੋੜ ਨਹੀਂ, ਸਾਨੂੰ ਸਾਡੀ ਰੋਜੀ ਰੋਟੀ ਦੀ ਲੋੜ ਆ। ਦੇਖੋ, ਇਹਨੂੰ ਵੀ ਇਹ ਪੰਜਾਬ ਦੇ ਲੋਕਾਂ ਨੇ ਬਣਾਇਆ, ਇਹਨੂੰ ਪੰਜਾਬ ਦੇ ਨਾਲ ਹੀ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਬਾਕੀ ਅੱਜ ਲੱਭਦੇ ਨਹੀਂ, ਇਹਦਾ ਵੀ ਨਹੀਂ ਲੱਭਣਾ ਕੁਛ।
ਫੈਨੀ ਤੋਂ ਬਾਹਰ ਜਿੰਨੇ ਗੁਰੂ ਘਰ ਆ ਜੀ, ਜਿੰਨੇ ਮੰਦਿਰ ਆ, ਜਿੰਨੀਆਂ ਸਾਡੇ ਸ਼ਮਸ਼ਾਨ ਘਾਟ ਆ, ਜਿੰਨੀ ਪੰਚਾਇਤ ਦੀ ਰਕਬਾ, ਜਿੰਨਾ ਸਾਡਾ 25-30 ਕਿੱਲੇ ਸਾਡੇ ਪਿੰਡ ਦੀ ਜ਼ਮੀਨ ਆ, ਉਹ ਤਾਂ ਭੋਂ ਦੇ ਭਾਈ ਜਾਣੀ, ਉਹਦਾ ਤਾਂ ਕੱਖ ਵੀ ਨਹੀਂ ਮਿਲਣਾ ਹੈਗਾ।
ਯਾਨੀ ਚਾਹੇ ਲੋਕਾਂ ਦੀ ਵਸੋਂ ਕੀਤੀ ਹੋਈ ਹੈ, ਚਾਹੇ ਲੋਕਾਂ ਦੇ
ਹਾਂ ਜੀ, ਬਸ ਸਾਰੇ ਉੱਜੜਨੇ ਆ ਜੀ, ਇਹ ਸਾਰਿਆਂ ਦਾ ਉਜਾੜਾ ਹੋਣਾ ਵਾ। ਜਿੰਨੇ ਬਾਹਰ ਬਣੀ ਆ, ਜਿਵੇਂ ਆਹ ਜਿੱਥੇ ਆਪਾਂ ਬੈਠੇ ਆ, ਇਹ ਵੀ ਲੈਂਡ ਪੂਲਿੰਗ ਦੇ ਵਿੱਚ ਆਉਂਦਾ। ਉਹ ਕਿਵੇਂ ਛੱਡ ਦੂਗਾ ਬੰਦਾ ਆਪਦਾ ਬਣਿਆ ਹੋਇਆ ਮਕਾਨ ਜੀ? ਸਾਰੀ ਉਮਰ ਦੀ ਕਮਾਈ ਕੀਤੀ ਹੋਈ ਬੰਦੇ ਨੇ ਇੱਥੇ ਲਾ ਲਈ, ਠੀਕ ਹੈ ਨਾ, ਹੁਣ ਕਿਵੇਂ ਛੱਡਣ ਨੂੰ ਤਿਆਰ ਹੋ ਜਾਊਗਾ?
ਇਹ ਜਿਹੜੀ ਪਾਲਿਸੀ ਆ, ਇਹ ਕਾਮਯਾਬ ਨਹੀਂ ਹੋਣੀ।
ਜੀ।
ਇਹ ਮੈਂ ਕਹਿੰਦਾ 0.1% ਵੀ ਨਹੀਂ ਹੋਣੀ, ਠੀਕ ਆ ਜੀ। ਕੋਈ ਇਹਦਾ ਪਲਾਨ ਨਹੀਂ। ਕਿਹੜੀਆਂ ਕਲੋਨੀਆਂ ਕੱਟ ਕੇ ਇਹਨਾਂ ਨੇ ਕੀ ਕਰਨਾ?
ਬਿਲਕੁਲ।
ਠੀਕ ਆ ਜੀ, ਕਲੋਨੀਆਂ ਲੋਕਾਂ ਘਰ ਆਲਰੇਡੀ ਹੈਗੇ ਨੇ। ਇਹ ਕਹਿੰਦੇ ਆ 30,000 ਨੂੰ ਗਜ, ਇੱਥੇ 5-7 ਹਜ਼ਾਰ ਨੂੰ ਗਜ ਜਿੱਥੇ ਮਰਜ਼ੀ ਲੈ ਲਓ। ਠੀਕ ਆ ਜੀ, ਕੌਣ ਲਊਗਾ? ਪਹਿਲੀ ਗੱਲ ਆ, ਜਿੱਥੇ ਹੈਗੀਆਂ ਮੋਹਾਲੀ ਚ ਅੱਜ ਤੱਕ ਪਲਾਟ ਨਹੀਂ ਮਿਲ ਰਹੇ ਲੋਕਾਂ ਨੂੰ।
ਜੀ।
ਇੱਕ ਪੀੜ੍ਹੀ ਤਾਂ ਦੇਖੂਗੀ ਵੀ ਸਾਡੀ ਡਿਵੈਲਪਮੈਂਟ ਕਦੋਂ ਸੜਕਾਂ ਪਾਉਂਦੇ ਨੇ, ਲੁੱਕ ਪਾਉਣ ਨੂੰ ਤਾਂ ਪਹਿਲਾਂ ਪੈਸੇ ਨਹੀਂ ਇਹਨਾਂ ਕੋਲੇ। ਫਿਰ ਦੂਜੀ ਪੀੜ੍ਹੀ ਇਹ ਦੇਖਣਗੇ ਵੀ ਕਦੋਂ ਅਲਾਟਮੈਂਟ ਹੁੰਦੀ ਆ, ਤੀਜੀ ਪੀੜ੍ਹੀ ਨੂੰ ਪਤਾ ਨਹੀਂ ਪਲਾਟ ਲੱਭਣੇ ਆ ਕਿ ਨਹੀਂ ਲੱਭਣੇ। ਇਹ ਪਾਲਿਸੀ ਆ ਨਿਰੀ, ਇਹ ਤਾਂ ਲੋਕਾਂ ਨੂੰ ਧੱਕੇ ਨਾਲ ਇਹ ਜ਼ਹਿਰ ਦੇ ਰਹੇ ਨੇ।
ਆਮ ਸਟੇਜਾਂ ਤੇ ਜਿੱਦਾਂ ਧਰਨੇ ਚੱਲਦੇ ਆ, ਕਿਸਾਨ ਜਥੇਬੰਦੀਆਂ ਵੱਲੋਂ ਬੋਲਿਆ ਜਾਂਦਾ ਵੀ ਭਗਵੰਤ ਮਾਨ ਅਸਤੀਫਾ ਦੇ ਦੇਵੇ। ਜੇ ਭਗਵੰਤ ਮਾਨ ਅਸਤੀਫਾ ਦਿੰਦਾ ਤਾਂ ਉਹਦਾ ਆਪਾਂ ਨੂੰ ਕੀ ਪਲੱਸ ਪੁਆਇੰਟ ਹੋਊ ਆਪਣੇ ਕਿਸਾਨਾਂ ਨੂੰ, ਤੇ ਉਹਦਾ ਯਾਨੀ ਕਿ ਕੀ ਕੋਈ ਬੈਨੀਫਿਟ ਹੁੰਦਾ ਆਪਾਂ ਨੂੰ ਉਸ ਚੀਜ਼ ਦਾ?
ਦੇਖੋ ਜੀ, ਅਸਤੀਫਾ ਦਵੇ ਨਾ ਦਵੇ, ਤੇ ਉਹ ਜਿਹੜੀ ਦੇਖੋ ਲੋਕਾਂ ਦੇ ਜਿਹੜੇ ਹੱਕ 'ਚ ਪਾਲਿਸੀ ਆ, ਉਹ ਲੋਕ ਉਹਦਾ ਸਰਾਹਨਾ ਵੀ ਕਰਦੇ ਆ। ਜਿਹੜੀ ਲੋਕਾਂ ਦਾ ਵਿਰੋਧ ਹੋ ਰਿਹਾ, ਉਹ ਕੰਧ ਤੇ ਲਿਖਿਆ ਪੜ੍ਹੇ, ਨਹੀਂ ਤਾਂ ਲੋਕ ਉਹਨੂੰ ਦੱਸ ਹੀ ਦੇਣਗੇ। ਲੋਕਾਂ ਨੇ ਹੀ ਬਣਾਇਆ, ਅਸਤੀਫਾ ਤਾਂ ਆਪੇ ਹੀ ਆ ਜਾਣਾ। ਜਦੋਂ ਵੋਟਾਂ ਆਉਂਦੀਆਂ, ਉਦੋਂ ਆਪੇ ਪਤਾ ਲੈਣਾ ਲੋਕਾਂ ਦਾ ਵਿਰੋਧ ਕਿੰਨਾ ਕੁ।
ਤੇ ਮੋਹਾਲੀ ਸ਼ਹਿਰ ਦੇ ਵਿੱਚ ਜਾ ਕੇ ਦੇਖੋ, ਹਜੇ ਹਜ਼ਾਰਾਂ ਪਲਾਟ ਇਹੋ ਜਿਹੇ, ਮਤਲਬ ਹਾਊਸਿੰਗ ਬੋਰਡ ਦੇ ਜਿਹੜੇ ਪ੍ਰੋਜੈਕਟ ਆ, ਹਜੇ ਖਾਲੀ ਪਏ ਆ ਜੀ, ਬਿਲਕੁਲ ਉੱਥੇ ਜਾਣ ਨੂੰ ਤਿਆਰ ਨਹੀਂ, ਕਬੂਤਰ ਬੋਲਦੇ ਆ।
ਜੀ, ਇਹ ਪਹਿਲਾਂ ਵੀ ਸਰਕਾਰ ਕਈ ਏਡੇ ਡਰਾਮੇ ਕਰਦੀ ਆ, ਇਹ ਕਹਿੰਦੇ ਆ ਵਿਕਾਸ ਕਰਨਾ। ਵਿਕਾਸ ਕੀ ਹੁੰਦਾ? ਹਸਪਤਾਲ ਬਣਾਉਣੇ, ਸਕੂਲ ਬਣਾਉਣੇ, ਸੜਕਾਂ ਬਣਾਉਣੀਆਂ, ਠੀਕ ਆ ਜੀ, ਸਫਾਈ ਰੱਖਣੀ। ਲੁਧਿਆਣੇ ਤੁਸੀਂ ਜਾ ਕੇ ਹਾਲ ਦੇਖ ਲਓ, ਲੋਕ ਨਰਕ 'ਚ ਰਹਿੰਦੇ ਨੇ, ਠੀਕ ਆ ਜੀ। ਥੋੜਾ ਜਿਹਾ ਮੀਂਹ ਪੈਂਦਾ, ਲੁਧਿਆਣਾ ਡੁੱਬਣ ਵਾਲਾ ਹੋ ਜਾਂਦਾ। ਇਹ ਨਹੀਂ ਹੈ, ਇਹ ਕਿਹੜਾ ਵਿਕਾਸ ਆ ਵੀ ਜੋ ਲੋਕਾਂ ਦੀਆਂ ਜ਼ਮੀਨਾਂ ਖੋਹ ਲਓ? ਕਲੋਨੀਆਂ ਤਾਂ ਪਹਿਲੀਆਂ ਵਿਹਲੀਆਂ ਪਈਆਂ ਬਹੁਤ। ਇਹ ਮੈਂ ਤਾਂ ਹੈਰਾਨ ਹੁੰਨਾ, ਉਹ ਮਾਲਵਿੰਦਰ ਕੰਗ ਨੇ ਇੱਕ ਪਾਇਆ ਕਮੈਂਟ ਪਾਲਿਸੀ ਦੇ ਵਿਰੋਧ 'ਚ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਲੈਂਡ ਪੂਲਿੰਗ ਦਾ ਜਿਹੜੀ ਸਰਕਾਰ ਲੈ ਕੇ ਆਈ ਆ। ਉਹ 2 ਘੰਟਿਆਂ ਬਾਅਦ ਉਹਦੀ ਪੋਸਟ ਡਿਲੀਟ ਹੋ ਗਈ ਉਹ। ਤੇ ਇੰਨਾ ਕੁ ਦਬਾਅ ਇਹਨਾਂ ਤੇ। ਤੂੰ ਅੱਜ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੋਖਾ ਕਰ ਰਿਹਾ ਤੇ ਇਹਦਾ ਤੈਨੂੰ ਖਮਿਆਜਾ ਭੁਗਤਣਾ
ਕੀ ਹੋਣਾ ਚਾਹੀਦਾ?
ਅਸਲ ਵਿੱਚ ਨਾ ਜੀ ਗੱਲ ਪਤਾ ਕੀ ਆ, ਲੋਕਾਂ ਨੇ ਨਾ ਮਤਲਬ ਇਹਨਾਂ ਦੇ ਇਨਕਲਾਬ ਦੇ ਜਿਹੜੇ ਦਿਖਾਏ ਮਤਲਬ ਸੁਪਨੇ ਨੂੰ ਲੋਕਾਂ ਨੇ ਸੱਚ ਮੰਨ ਕੇ, ਲੋਕਾਂ ਨੇ ਜਜ਼ਬਾਤੀ ਤੌਰ ਤੇ ਹੋ ਕੇ ਨਾ ਇਹਨਾਂ ਨੂੰ ਵੱਡੀ ਬਹੁਮਤ ਨਾਲ ਜਿਤਾਇਆ ਜੀ। ਜਿਸ ਤਰ੍ਹਾਂ ਗੱਡੀ ਚਲਾਉਣ ਨੂੰ ਡਰਾਈਵਰ ਨੂੰ ਟ੍ਰੇਨਿੰਗ ਦੀ ਲੋੜ ਹੁੰਦੀ ਆ, ਇਸ ਤਰ੍ਹਾਂ ਜਿਹੜੀ ਰਾਜਨੀਤੀ ਆ ਇਹ ਵੀ ਮਤਲਬ ਟ੍ਰੇਨਰ ਬੰਦਿਆਂ ਦਾ ਕੰਮ ਆ, ਇਹ ਮਤਲਬ ਬਿਲਕੁਲ ਅਣਜਾਣ ਬੰਦਿਆਂ ਦਾ ਕੰਮ ਨਹੀਂ ਇਹ। ਜੇ ਅੱਜ ਇਹ ਮਤਲਬ ਮਾਹਰ ਜਾਂ ਪੁਰਾਣੇ ਹੁੰਦੇ ਜਾਂ ਥੋੜੇ ਬਹੁਤੇ ਮਾਹਰ ਹੁੰਦੇ ਤਾਂ ਕਮ ਸੇ ਕਮ ਇਹਦੇ ਚੰਗੇ ਮਾੜੇ ਪ੍ਰਭਾਵ ਦੇਖਦੇ ਪਹਿਲਾਂ, ਮਤਲਬ ਜ਼ਮੀਨਾਂ ਅਕਵਾਇਰ ਕਰਨ ਤੋਂ ਪਹਿਲਾਂ ਲੋਕਾਂ ਦੀ ਰਾਏ ਲੈਂਦੇ ਥੋੜੀ ਬਹੁਤੀ, ਚਾਹੇ ਉਹਨਾਂ ਨੇ ਮਤਲਬ ਚਾਹੇ ਅੰਦਰੋਂ ਮਨਸਾ ਕੁਛ ਵੀ ਹੁੰਦੀ ਚਾਹੇ, ਪਰ ਲੋਕ ਰਾਏ ਬਣਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਹਰ ਕੰਮ ਦੇ ਵਿੱਚ, ਕਿਉਂਕਿ ਇਹ ਛੋਟਾ ਮੋਟਾ ਕੰਮ ਨਹੀਂ ਜੀ, 24,311 ਏਕੜ ਜ਼ਮੀਨ ਆ।
ਇਹ ਦਬਾਅ ਤਾਂ ਇੰਨਾ ਕੁ ਮੰਨ ਲਓ ਵੀ ਦਿੱਲੀ ਵਾਲਿਆਂ ਦੇ ਮੂਹਰੇ ਆ ਜਿਹੜੇ 95 ਬਣਾਏ ਨੇ, ਆਹ Land Pooling Policy ਦਾ ਇੰਨਾ ਵਿਰੋਧ ਹੋਇਆ, ਜਥੇਬੰਦੀਆਂ ਏਡੇ ਏਡੇ ਇਕੱਠ ਹੋ ਰਹੇ ਨੇ, ਇਹਨਾਂ ਚੋਂ ਇੱਕ ਵੀ ਨਹੀਂ ਕੋਈ ਬੋਲਿਆ। ਹਾਲਾਂਕਿ ਇਹਨਾਂ ਨੂੰ ਸਮਝਣਾ ਪੈਣਾ ਵੀ ਇਹਨਾਂ ਨੂੰ ਲੋਕਾਂ ਨੇ ਬਣਾਇਆ, ਲੋਕਾਂ ਨੇ ਪਾਵਰ ਦਿੱਤੀ ਆ ਤੇ ਇਹਨਾਂ ਨੂੰ ਲੋਕਾਂ ਲਈ ਆਵਾਜ਼ ਉਠਾਉਣੀ ਚਾਹੀਦੀ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਪਿੰਡ-ਪਿੰਡ ਦੇ ਵਿੱਚ ਇਸ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਸਰਕਾਰ ਕਹਿ ਰਹੀ ਹੈ ਵੀ ਇਹ ਨੀਤੀ ਜਿਹੜੀ ਆ ਕਿਸਾਨਾਂ ਦੇ ਹੱਕ 'ਚ ਆ, ਵੀ ਇਹਦੇ ਵਿੱਚ ਕੋਈ ਨੁਕਸਾਨ ਨਹੀਂ ਇਹਦਾ। ਤੇ ਸਾਡੇ ਨਾਲ ਪਿੰਡ ਜੋਧਾਂ ਤੋਂ ਮੋਹਤਬਰ ਬੰਦੇ ਹਾਜ਼ਰ ਨੇ, ਇਹਨਾਂ ਤੋਂ ਅਸੀਂ ਪੁੱਛਾਂਗੇ ਵੀ ਇਹਨਾਂ ਦਾ ਇਸ ਨੀਤੀ ਬਾਰੇ ਵੀ ਕੀ ਕੀ ਰਾਏ ਹੈ ਇਹਨਾਂ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਚਮਕੌਰ ਸਿੰਘ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ। ਸਾਡਾ ਪਿੰਡ ਜੋਧਾਂ ਜਿਹੜਾ ਅੱਜ ਜਿਹੜੀ ਲੈਂਡ ਪੂਲਿੰਗ ਦੇ ਸੰਬੰਧ ਦੇ ਵਿੱਚ ਜੋ ਵੀ ਕਿਸਾਨਾਂ ਦੇ ਪ੍ਰਦਰਸ਼ਨ ਚੱਲ ਰਹੇ ਆ ਜਾਂ ਰੋਸ ਮੁਜ਼ਾਹਰੇ ਚੱਲ ਰਹੇ ਆ, ਉਹਨਾਂ ਦਾ ਅੱਜ ਕੇਂਦਰ ਬਣ ਚੁੱਕਿਆ ਵਾ। ਪੂਰੇ ਸੂਬੇ ਦੇ ਵਿੱਚ ਜੋਧਾਂ ਦਾ ਅੱਜ ਨਾਂ ਚੱਲ ਰਿਹਾ ਵਾ। ਸਾਡੇ ਪਿੰਡ ਦੀ 90% ਜ਼ਮੀਨ ਜਿਹੜੀ ਲੈਂਡ ਪੂਲਿੰਗ ਦੇ ਅਧੀਨ ਆ ਰਹੀ ਆ, ਜੋ ਸਰਕਾਰ ਨੇ ਮਤਲਬ ਅੰਕ ਜਾਰੀ ਕੀਤੇ ਆ ਨੋਟੀਫਿਕੇਸ਼ਨ, ਉਹਦੇ ਹਿਸਾਬ ਨਾਲ ਸਾਡੇ ਕੋਲ ਤਾਂ ਮਤਲਬ ਪੱਠੇ ਬੀਜਣ ਜੋਗੀ ਵੀ ਕਈਆਂ ਪਰਿਵਾਰਾਂ ਕੋਲ ਜ਼ਮੀਨ ਨਹੀਂ ਰਹਿਣੀ ਹੈਗੀ। ਸਾਡੇ ਪਿੰਡ ਦਾ ਹਰ ਕਿਸਾਨ ਲੈਂਡ ਪੂਲਿੰਗ ਸਰਕਾਰ ਦੀ ਨੀਤੀ ਨੂੰ ਮੁੱਢੋਂ ਹੀ ਰੱਦ ਕਰਦਾ ਵਾ।
ਵੱਡੀ ਇਹਦੇ ਜਿਹੜੇ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਪ੍ਰਭਾਵ ਆ, ਉਹਦੇ ਬਾਰੇ ਸਰਕਾਰ ਗੱਲ ਕਰਨ ਨੂੰ ਨਹੀਂ ਤਿਆਰ ਹੈਗੀ। ਸਰਕਾਰ ਨੂੰ ਲੋਕ ਕਹਿੰਦੇ ਆ ਵੀ ਸਾਡੇ ਵਿੱਚ ਆਓ, ਸਾਡੇ ਨਾਲ ਗੱਲ ਕਰੋ, ਸਾਨੂੰ ਦੱਸੋ ਇਹਦੇ ਕੀ ਕੀ ਫਾਇਦੇ ਆ। ਸਰਕਾਰ ਅੰਦਰ ਆਪਦੇ ਬੈਠੀ ਜਿਹੜੀ ਹੈਗੀ ਆ, ਮਤਲਬ ਦਿਖਾਈ ਜਾਂਦੀ ਆ ਆਪ ਜਵਾਕ ਲੋਕਾਂ ਨੂੰ ਵੀ ਤੁਹਾਡੇ 1000 ਗਜ ਦਾ ਪਲਾਟ ਆ, ਉਹ 3 ਕਰੋੜ ਦਾ ਹੋ ਜਾਊਗਾ ਜੀ, ਕਮਰਸ਼ੀਅਲ ਪਲਾਟ ਤੁਹਾਡਾ ਵਾ 4 ਕਰੋੜ ਦਾ ਹੋ ਜਾਊਗਾ। ਉਹ ਸਭ ਇਹ ਵੱਡੀਆਂ ਗੱਲਾਂ ਮਤਲਬ ਹੈਗੀਆਂ ਗੱਲਾਂ ਜਿਹੜੀਆਂ ਹਵਾ ਹਵਾਈ ਗੱਲਾਂ ਵਾ। ਲੋਕ ਕਿਸੇ ਹਾਲਤ ਦੇ ਵਿੱਚ ਵੀ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ, ਕਿਉਂਕਿ ਕਿਸਾਨੀ ਆ ਜਿਹੜੀ, ਕਿਸਾਨੀ ਖੇਤੀ ਦੇ ਸਿਰ ਤੇ ਚੱਲਦੀ ਆ ਜੀ। ਸਾਡੇ ਪਿੰਡ ਦੇ ਜਿਹੜੇ ਏਰੀਏ ਦੀ ਜਿਹੜੀ ਜ਼ਮੀਨ ਆ, ਇਹ 32 33 ਪਿੰਡਾਂ ਦੀ ਦਾਖੇ ਹਲਕੇ ਦੀ, ਇਹ ਬੇਹੱਦ ਉਪਜਾਊ ਜ਼ਮੀਨ ਆ। ਇਹ ਜ਼ਮੀਨ ਤਿੰਨ ਤਿੰਨ ਫਸਲਾਂ ਕੱਢਦੀ ਆ ਤੇ ਕਿਸਾਨ ਜਿਹੜਾ ਆਤਮ ਨਿਰਭਰ ਆ, ਜਿਹੜਾ ਇਹਦਾ ਨਿਰਭਰ ਆ, ਜਿਹੜਾ ਪੂਰਾ ਇਹ ਖੇਤੀ ਦੇ ਉੱਤੇ ਨਿਰਭਰ ਆ। ਇਸ ਕਰਕੇ ਖੇਤੀ ਤੋਂ ਬਿਨਾਂ ਕਿਸਾਨ ਕੋਈ ਹੋਰ ਕੰਮ ਕਰ ਵੀ ਨਹੀਂ ਸਕਦਾ। ਇਸ ਦੇ ਨਾਲ ਨਾਲ ਜਿੰਨੇ ਛੋਟੇ ਦੁਕਾਨਦਾਰ ਆ, ਜਿੰਨੇ ਕਾਰੋਬਾਰੀ ਆ ਜਾਂ ਕਾਰਖਾਨੇ ਆ ਜਿਹੜੇ ਜਿਹੜੇ ਖੇਤੀ ਨਾਲ ਰਿਲੇਟਡ ਚੱਲਦੇ ਆ, ਉਹਨਾਂ ਸਾਰਿਆਂ ਦਾ ਵੀ ਇਹ ਤੇ ਬਹੁਤ ਮਾੜਾ ਪ੍ਰਭਾਵ ਪਊਗਾ। ਸਭ ਤੋਂ ਵੱਡੀ ਗੱਲ, ਪਿੰਡਾਂ ਦੇ ਮਤਲਬ ਆਬਾਦੀ ਵਧਣ ਦੇ ਕਾਰਨ ਜਿਹੜੀ ਪਿੰਡ ਦੀ ਫੈਨੀ ਤੋਂ ਬਾਹਰ ਬਾਹਰ ਆਬਾਦੀ ਆ ਚੁੱਕੀ ਆ, ਜਿਹੜੇ ਨਵੇਂ ਮਕਾਨ ਬਣੇ ਆ ਜਾਂ ਨਵੇਂ ਲੋਕਾਂ ਨੇ ਡੰਗਰ ਵਗੈਰਾ ਵੀ ਰੱਖੇ ਆ ਤੇ ਰਿਹਾਇਸ਼ ਵੀ ਬਣਾਈ ਹੋਈ ਆ ਜਾਂ ਖੇਤੀ ਵਾਲੇ ਫਾਰਮ ਹਾਊਸ ਬਣਾਏ ਹੋਏ ਆ, ਉਹ ਸਾਰੇ ਇਹਦੇ ਵਿੱਚ ਕਵਰ ਆਉਂਦੇ ਆ। ਤੇ ਇੱਕ ਮਤਲਬ ਜਦੋਂ ਇੱਕਦਮ ਇਹ ਸਰਕਾਰ ਇਸ ਨੂੰ ਲਾਗੂ ਕਰਨ ਨੂੰ ਫਿਰਦੀ ਆ, ਉਹਦਾ ਮਤਲਬ ਨਾ ਕੋਈ ਟਾਈਮ ਪੀਰੀਅਡ ਆ ਵੀ ਕਿੰਨੇ ਟਾਈਮ ਦੇ ਵਿੱਚ ਇਹ ਮਤਲਬ ਅਸੀਂ ਬਾਤ ਕਰਕੇ ਦਵਾਂਗੇ, ਨਾ ਕੋਈ ਹੋਰ ਇਹਦੇ ਤੇ ਸਪਸ਼ਟੀਕਰਨ ਆ। ਇਹ ਹੋ ਸਕਦਾ ਵੀ ਇਹ ਜਿਹੜਾ ਜੇ ਸਰਕਾਰ ਇਹਨੂੰ ਲਾਗੂ ਕਰਦੀ ਹੈ 10-20 ਸਾਲ, ਮਤਲਬ ਇਹ ਪ੍ਰੋਜੈਕਟ ਸਿਰੇ ਨਾ ਚੜ੍ਹੇ, ਤੇ ਮੈਨੂੰ ਦੱਸਣ ਵੀ ਓਨਾ ਚਿਰ ਕਿਸਾਨ ਕਰੂਗਾ ਤਾਂ ਕਰੂਗਾ ਕੀ? ਇਹ ਵੱਡਾ ਸਵਾਲ ਆ ਸਾਡਾ ਸਰਕਾਰ ਨੂੰ ਵੀ ਕਿਸਾਨ ਕਿੱਧਰ ਨੂੰ ਜਾਊਗਾ। ਉਹ ਜਿਹੜਾ ਮਤਲਬ ਕਹਿੰਦੇ ਆ ਸਰਕਾਰ ਠੇਕਾ ਦੇਣਾ 1 ਲੱਖ ਰੁਪਈਆ, ਸਰਕਾਰ ਦੇ ਪੱਲੇ ਤਾਂ ਧੇਲਾ ਨਹੀਂ ਗਾ, ਠੇਕਾ ਕਿੱਥੋਂ ਦੇ ਦੂਗੀ ਸਰਕਾਰ? ਇੰਨੀ ਜ਼ਮੀਨ ਦਾ ਠੇਕਾ ਕਿੰਨਾ ਬਣਦਾ ਵਾ, ਕਿੰਨੇ ਅਰਬਾਂ ਰੁਪਈਆ ਬਣ ਜਾਣਾ ਵਾ, ਉਹ ਸਰਕਾਰ ਕੋਲ ਉਹਦਾ ਕੋਈ ਜਵਾਬ ਨਹੀਂ। ਇਸ ਕਰਕੇ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਵਾ। ਕਿਸਾਨਾਂ ਨੇ ਕਿਸੇ ਵੀ ਹਾਲਤ ਦੇ ਵਿੱਚ ਮਤਲਬ ਜ਼ਮੀਨਾਂ ਦੇ ਵਿੱਚ ਆਪਦੇ ਸਰਕਾਰ ਨੂੰ ਪੈਰ ਨਹੀਂ ਪਾਉਣ ਦੇਣਾ। ਜੇ ਇੱਥੇ ਕੱਲ੍ਹ ਨੂੰ ਇੱਥੇ ਮਰ ਮਰਈਆ ਹੁੰਦਾ ਵਾ ਕਬਜ਼ਿਆਂ ਪਿੱਛੇ, ਤਾਂ ਉਹਦੀ ਜ਼ਿੰਮੇਵਾਰ ਫਿਰ ਸਰਕਾਰ ਹੀ ਹੋਵੇਗੀ, ਕਿਉਂਕਿ ਲੋਕਾਂ ਨੇ ਜਿਹੜੇ ਬੰਦੇ ਆਪਦੀ ਵੱਟ ਵੱਢਣ ਤੋਂ, ਵੱਟ ਦੇ ਮਤਲਬ ਵੱਢਣ ਪਿੱਛੇ ਲੜ ਪੈਂਦੇ ਆ ਜਾਂ ਮਤਲਬ ਵੱਟ ਦੇ ਕਬਜ਼ੇ ਪਿੱਛੇ ਲੜ ਪੈਂਦੇ ਆ ਜਾਂ ਪਹੀਆਂ ਦਾ ਮਤਲਬ ਛੋਟੀਆਂ ਕੀਤੀਆਂ ਹੋਈਆਂ ਜਿਹੜਾ ਲੋਕਾਂ ਨੇ ਵੱਢ ਵੱਢ ਕੇ, ਹਾਲਾਂਕਿ ਮਤਲਬ ਇਹ ਮੈਂ ਇਹ ਗੱਲ ਦੇ ਫੇਵਰ 'ਚ ਨਹੀਂ ਹੈਗਾ, ਪਰ ਉਹ ਬੰਦਾ ਕਿਸੇ ਲੋੜ ਕਿਸੇ ਹਾਲਤ ਦੇ ਵਿੱਚ ਵੀ ਸਰਕਾਰ ਨੂੰ ਆਪਦਾ ਕਬਜ਼ਾ ਨਹੀਂ ਦਊਗਾ ਆਪਣੀ ਜ਼ਮੀਨ ਦਾ। ਬਿਲਕੁਲ। ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ।
ਬਿਲਕੁਲ ਜੀ। ਤੁਹਾਡੇ ਕੀ ਵਿਚਾਰ ਨੇ ਜੀ ਇਸ ਲੈਂਡ ਪੂਲਿੰਗ ਨੀਤੀ ਦੇ ਤਹਿਤ?
ਦੇਖੋ ਜੀ, ਲੋਕ ਸੜਕਾਂ ਤੇ ਕਦੋਂ ਆਉਂਦੇ ਨੇ?
ਜੀ।
ਹਰੇਕ ਆਪਦੇ ਘਰੇ ਰੋਟੀ ਖਾਂਦਾ।
ਹਾਂਜੀ।
ਠੀਕ ਆ। ਲੋਕ, ਅੱਜ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ। ਪਹਿਲਾਂ ਅਸੀਂ ਦਿੱਲੀ ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ, ਜਿਹਦੇ ਚ ਇਹਨਾਂ ਦੀ ਸੀਗਾ ਇੱਕ ਕੰਟਰੈਕਟ ਫਾਰਮਿੰਗ, ਇੱਕ MSP ਦੀ ਲੜਾਈ ਤੇ ਇੱਕ ਸੀਗਾ ਜੀ ਇਹਨਾਂ ਦੀ ਓਪਨ ਮੰਡੀ ਜਿਹੜੀ ਕਰਨੀ ਸੀ। ਉਹਦੇ ਵਿਰੋਧ ਚ ਲੋਕਾਂ ਨੇ ਦਿੱਲੀ ਕਿੱਡਾ ਸੰਘਰਸ਼ ਲੜਿਆ। ਮੈਂ ਹੈਰਾਨ ਹੁੰਨਾ ਵੀ ਲੋਕਤੰਤਰ ਚ ਲੋਕ ਵੱਡੇ ਹੁੰਦੇ ਨੇ, ਵੀ ਇਹ ਸਰਕਾਰਾਂ ਜਿਹੜੇ ਸਾਡੇ ਸੇਵਕ ਨੇ, ਚਾਹੇ ਉਹ MLA ਨੇ, ਚਾਹੇ MP ਨੇ, ਚਾਹੇ ਈਵਨ ਕਿ ਪ੍ਰਾਈਮ ਮਿਨਿਸਟਰ ਵੀ ਸਾਡੇ ਲੋਕਾਂ ਲਈ ਹੁੰਦਾ। ਸਰਕਾਰਾਂ ਲੋਕਾਂ ਲਈ ਬਣਦੀਆਂ ਨੇ, ਲੋਕ ਸਰਕਾਰਾਂ ਚੁਣਦੇ ਨੇ। ਉਹਨਾਂ ਨੇ ਦੇਖਣਾ ਹੁੰਦਾ ਵੀ ਲੋਕਾਂ ਦਾ ਵਿਕਾਸ ਕਿਵੇਂ ਕਰਨਾ। ਪਹਿਲਾਂ ਅਸੀਂ ਤਿੰਨ ਕਾਨੂੰਨਾਂ ਲਈ ਉੱਥੇ ਬੈਠੇ ਰਹੇ 1.5 ਸਾਲ, ਇਹ ਏਸੀਆਂ ਤੇ ਬੈਠੇ ਨੇ, ਜਿਹੜੇ ਦੇਸ਼ ਦੇ ਮਾਲਕ ਨੇ ਉਹ ਸੜਕਾਂ ਤੇ ਬੈਠੇ ਨੇ। ਅੱਜ ਵੀ ਇਹੀ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਇਹ ਲੋਕਾਂ ਨੇ ਤੈਨੂੰ ਬਹੁਤ ਸਤਿਕਾਰ ਬਖਸ਼ਿਆ ਸੀਗਾ, ਗੁਰੂ ਮਹਾਰਾਜ ਨੇ ਤੇਰੇ ਤੇ ਕਿਰਪਾ ਕੀਤੀ ਸੀ, ਉਸ ਦੇ ਤੂੰ ਲਾਇਕ ਨਹੀਂ ਸੀਗਾ। ਅੱਜ ਉਹ ਸਿੱਧ ਵੀ ਹੋ ਰਿਹਾ ਵੀ ਤੂੰ ਅੱਜ ਦਿੱਲੀ ਵਾਲਿਆਂ ਦੇ ਥੱਲੇ ਲੱਗ ਕੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੋਖਾ ਕਰ ਰਿਹਾ ਤੇ ਇਹਦਾ ਤੈਨੂੰ ਖਮਿਆਜਾ ਭੁਗਤਣਾ ਪਊਗਾ।
ਠੀਕ ਹੈ ਜੀ। ਜਿਵੇਂ ਮਾਨ ਸਰਕਾਰ ਨੇ, ਭਗਵੰਤ ਮਾਨ ਸਾਹਿਬ ਨੇ ਆਪ ਮਤਲਬ ਬਿਆਨ ਦਿੱਤਾ, ਉਹਨਾਂ ਨੇ ਕਿਹਾ ਵੀ ਜਿਹੜੀ ਇਹ ਨੀਤੀ ਹੈ ਕਿਸਾਨਾਂ ਦੇ ਹੱਕ 'ਚ ਆ। ਤੇ ਉਹਨਾਂ ਨੇ ਕੀ ਚੀਜ਼ ਸੋਚ ਕੇ ਮਤਲਬ ਇਹ ਬਿਆਨ ਦਿੱਤਾ, ਜਾਂ ਤੁਹਾਨੂੰ ਕੀ ਲੱਗਦਾ ਵੀ ਉਹ ਕਿਸੇ ਦਬਾਅ ਦੇ ਅੰਦਰ ਨੇ, ਜਾਂ ਮਤਲਬ ਵੀ ਇਹ ਇੱਕ ਤਰ੍ਹਾਂ ਦੇ, ਜਿਵੇਂ ਆਪਾਂ ਸੁਣਦੇ ਹਾਂ ਵੀ ਉਹ ਇੱਕ ਤਰ੍ਹਾਂ ਦੇ ਵਿਕਾਊ ਹੋ ਚੁੱਕੇ ਨੇ ਪੂੰਜੀਪਤੀਆਂ ਦੇ ਅੰਦਰ?
ਦਬਾਅ ਤਾਂ ਦੇਖੋ ਜੀ, ਲੀਡਰਾਂ ਨੂੰ ਕੁਰਸੀ ਪਿਆਰੀ ਹੁੰਦੀ ਆ। ਦੇਖੋ, ਇਹਨਾਂ ਨੂੰ ਇਹਨਾਂ ਦੀ ਕੁਰਸੀ ਪਿਆਰੀ ਆ ਤੇ ਸਾਨੂੰ ਸਾਡੀਆਂ ਜ਼ਮੀਨਾਂ ਪਿਆਰੀਆਂ ਨੇ, ਸਾਡੇ ਕਿੱਤਾ ਪਿਆਰਾ ਵਾ, ਸਾਡੀ ਰੋਟੀ ਪਿਆਰੀ ਆ, ਠੀਕ ਆ ਜੀ। ਇਹ ਦਬਾਅ ਤਾਂ ਇੰਨਾ ਕੁ ਮੰਨ ਲਓ ਵੀ ਦਿੱਲੀ ਵਾਲਿਆਂ ਦੇ ਮੂਹਰੇ ਆ ਜਿਹੜੇ 95 ਬਣਾਏ ਨੇ, ਆਹ Land Pooling Policy ਦਾ ਇੰਨਾ ਵਿਰੋਧ ਹੋਇਆ, ਜਥੇਬੰਦੀਆਂ ਏਡੇ ਏਡੇ ਇਕੱਠ ਹੋ ਰਹੇ ਨੇ, ਇਹਨਾਂ ਚੋਂ ਇੱਕ ਵੀ ਨਹੀਂ ਕੋਈ ਬੋਲਿਆ। ਹਾਲਾਂਕਿ ਇਹਨਾਂ ਨੂੰ ਸਮਝਣਾ ਪੈਣਾ ਵੀ ਇਹਨਾਂ ਨੂੰ ਲੋਕਾਂ ਨੇ ਬਣਾਇਆ, ਲੋਕਾਂ ਨੇ ਪਾਵਰ ਦਿੱਤੀ ਆ ਤੇ ਇਹਨਾਂ ਨੂੰ ਲੋਕਾਂ ਲਈ ਆਵਾਜ਼ ਉਠਾਉਣੀ ਚਾਹੀਦੀ ਸੀ, ਕਿਉਂਕਿ ਇਹ ਲੋਕਾਂ ਦੇ ਨੁਮਾਇੰਦੇ ਨੇ, ਇਹ ਕੇਜਰੀਵਾਲ ਦੇ ਨੁਮਾਇੰਦੇ ਨਹੀਂ ਹੈ, ਇਹ ਲੋਕਾਂ ਨੂੰ ਜਵਾਬਦੇਹ ਨੇ ਪੰਜਾਬ ਦਿਆਂ ਨੂੰ। ਇਹ ਮੈਂ ਤਾਂ ਹੈਰਾਨ ਹੁੰਨਾ, ਉਹ ਮਾਲਵਿੰਦਰ ਕੰਗ ਨੇ ਇੱਕ ਪਾਇਆ ਕਮੈਂਟ ਪਾਲਿਸੀ ਦੇ ਵਿਰੋਧ ਚ ਵੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਲੈਂਡ ਪੂਲਿੰਗ ਦਾ ਜਿਹੜੀ ਸਰਕਾਰ ਲੈ ਕੇ ਆਈ ਆ। ਉਹ 2 ਘੰਟਿਆਂ ਬਾਅਦ ਉਹਦੀ ਪੋਸਟ ਡਿਲੀਟ ਹੋ ਗਈ ਉਹ। ਤੇ ਇੰਨਾ ਕੁ ਦਬਾਅ ਇਹਨਾਂ ਤੇ। ਚਲੋ ਬਾਕੀ ਸਮਾਂ ਦੇਖਦੇ ਹਾਂ ਕੀ ਬਣਦਾ।
ਦੇਖੋ ਜੀ, ਜਿਵੇਂ ਮੰਨ ਲਓ ਇਹਨਾਂ ਨੇ ਹੁਣ ਬਿਆਨ ਦਿੱਤਾ ਆਪਣੇ ਵੀ ਕੁਝ ਟਾਈਮ ਲਈ ਰੋਕਿਆ ਗਿਆ ਇਹਨੂੰ, ਹਫ਼ਤੇ ਲਈ, 5 ਦਿਨ, 5 ਦਿਨ ਲਈ, ਕੁਝ ਸਮਥਿੰਗ ਕੁਝ ਦਿਨ ਲਈ ਵੀ ਇਹ ਜਿਹੜੀ ਨੀਤੀ ਹੈ ਇਹਨੂੰ ਇੱਕ ਰੋਕ ਲਾਈ ਗਈ ਹੈ ਹਾਂਜੀ, ਤੇ ਫਿਰ ਉਹ ਅਕਸਰ ਹੁਣ ਇਹ ਤੇ ਤੁਹਾਨੂੰ ਕੀ ਲੱਗਦਾ ਵੀ ਦੁਬਾਰੇ ਇਹ ਤੇ ਕੋਈ ਸੋਧ ਕੀਤੀ ਜਾਊ ਜਾਂ ਕੀ?
ਕੋਰਟ ਵੱਲੋਂ। ਦੇਖੋ, ਕੋਰਟ ਦੀ ਲੜਾਈ ਨਹੀਂ ਇਹ, ਇਹ ਲੋਕਾਂ ਦੀ ਲੜਾਈ ਆ। ਇਹ ਲੋਕਾਂ 'ਚ ਹੀ ਆ ਕੇ ਜਿਵੇਂ ਇਹ ਲੈ ਕੇ ਆਏ ਨੇ, ਇਹਨਾਂ ਨੂੰ ਉਵੇਂ ਵਾਪਸ ਲੈਣੀ ਪੈਣੀ ਆ, ਕਿਉਂਕਿ ਲੋਕ ਇੰਨਾ ਵਿਰੋਧ ਹੋ ਚੁੱਕਿਆ ਇਸ ਗੱਲ ਦਾ, ਇਹਨਾਂ ਕੋਲੇ ਰਾਹ ਹੀ ਨਹੀਂ ਬਚਣਾ ਕੋਈ। ਠੀਕ ਆ ਜੀ। ਇਹ ਪਹਿਲਾਂ ਵੀ ਸਰਕਾਰ ਕਈ ਏਡੇ ਡਰਾਮੇ ਕਰਦੀ ਆ, ਇਹ ਕਹਿੰਦੇ ਆ ਵਿਕਾਸ ਕਰਨਾ। ਵਿਕਾਸ ਕੀ ਹੁੰਦਾ? ਹਸਪਤਾਲ ਬਣਾਉਣੇ, ਸਕੂਲ ਬਣਾਉਣੇ, ਸੜਕਾਂ ਬਣਾਉਣੀਆਂ, ਠੀਕ ਆ ਜੀ, ਸਫਾਈ ਰੱਖਣੀ। ਲੁਧਿਆਣੇ ਤੁਸੀਂ ਜਾ ਕੇ ਹਾਲ ਦੇਖ ਲਓ, ਲੋਕ ਨਰਕ 'ਚ ਰਹਿੰਦੇ ਨੇ। ਠੀਕ ਆ ਜੀ, ਥੋੜਾ ਜਿਹਾ ਮੀਂਹ ਪੈਂਦਾ, ਲੁਧਿਆਣਾ ਡੁੱਬਣ ਵਾਲਾ ਹੋ ਜਾਂਦਾ। ਇਹ ਨਹੀਂ ਹੈ, ਇਹ ਕਿਹੜਾ ਵਿਕਾਸ ਆ ਵੀ ਜੋ ਲੋਕਾਂ ਦੀਆਂ ਜ਼ਮੀਨਾਂ ਖੋਹ ਲਓ, ਕਲੋਨੀਆਂ ਤਾਂ ਪਹਿਲੀਆਂ ਵਿਹਲੀਆਂ ਪਈਆਂ ਬਹੁਤ। ਠੀਕ ਆ ਜੀ, ਤੇ ਇਹ ਵਿਕਾਸ ਨਹੀਂ, ਇਹ ਤਾਂ ਵਿਨਾਸ਼ ਹੋ ਰਿਹਾ, ਵਿਨਾਸ਼ ਕਰਨ ਨੂੰ ਫਿਰਦੀ ਆ ਸਰਕਾਰ।
ਜਿਵੇਂ ਜੀ ਇੱਕ ਕਿਸਾਨ ਵੀਰ ਦਾ ਬਿਆਨ ਸੀ, ਉਹ ਕਹਿੰਦੇ ਵੀ ਜਦੋਂ ਇਹ ਕਾਨੂੰਨ ਬਣਾਇਆ, ਉਹਨਾਂ ਨੂੰ ਕੋਈ ਮੰਤਰੀ ਮੰਡਲ ਨਹੀਂ ਤਿਆਰ ਕੀਤਾ, ਵੀ ਕਿਸਾਨ ਦੇ ਪੱਖ ਨਹੀਂ ਸੁਣੇ, ਉਹਨਾਂ ਨੇ ਆਪਣੀ ਮਰਜ਼ੀ ਨਾਲ ਜਿਹੜੇ ਇਹ ਕਾਨੂੰਨ ਜਿਹੜਾ ਬਣਾਇਆ ਵਾ ਇਹ ਲੈਂਡ ਪੂਲਿੰਗ ਨੀਤੀ ਦਾ, ਵੀ ਆਪਣੀ ਮਰਜ਼ੀ ਨਾਲ ਸ਼ੁਰੂ ਕੀਤਾ। ਵੀ ਤੁਹਾਨੂੰ ਕੀ ਲੱਗਦਾ ਵੀ ਇਸ ਤੇ ਦੁਬਾਰੇ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ, ਜੇ ਕੋਈ ਸੋਧ ਕਰਨੀ ਚਾਹੀਦੀ ਹੈ ਜਾਂ ਟੋਟਲੀ ਰੱਦ ਹੀ ਹੋਣਾ ਚਾਹੀਦਾ ਹੈ?
ਅਸਲ ਵਿੱਚ ਨਾ ਜੀ ਗੱਲ ਪਤਾ ਕੀ ਆ, ਲੋਕਾਂ ਨੇ ਨਾ ਮਤਲਬ ਇਹਨਾਂ ਦੇ ਇਨਕਲਾਬ ਦੇ ਜਿਹੜੇ ਦਿਖਾਏ ਮਤਲਬ ਸੁਪਨੇ ਨੂੰ ਲੋਕਾਂ ਨੇ ਸੱਚ ਮੰਨ ਕੇ, ਲੋਕਾਂ ਨੇ ਜਜ਼ਬਾਤੀ ਤੌਰ ਤੇ ਹੋ ਕੇ ਨਾ ਇਹਨਾਂ ਨੂੰ ਵੱਡੀ ਬਹੁਮਤ ਨਾਲ ਜਿਤਾਇਆ ਜੀ। ਜਿਸ ਤਰ੍ਹਾਂ ਗੱਡੀ ਚਲਾਉਣ ਨੂੰ ਡਰਾਈਵਰ ਨੂੰ ਟ੍ਰੇਨਿੰਗ ਦੀ ਲੋੜ ਹੁੰਦੀ ਆ, ਇਸ ਤਰ੍ਹਾਂ ਜਿਹੜੀ ਰਾਜਨੀਤੀ ਆ, ਇਹ ਵੀ ਮਤਲਬ ਟ੍ਰੇਨਰ ਬੰਦਿਆਂ ਦਾ ਕੰਮ ਆ, ਇਹ ਮਤਲਬ ਬਿਲਕੁਲ ਅਣਜਾਣ ਬੰਦਿਆਂ ਦਾ ਕੰਮ ਨਹੀਂ ਇਹ। ਜੇ ਅੱਜ ਇਹ ਮਤਲਬ ਮਾਹਰ ਜਾਂ ਪੁਰਾਣੇ ਹੁੰਦੇ ਜਾਂ ਥੋੜੇ ਬਹੁਤੇ ਮਾਹਰ ਹੁੰਦੇ ਤਾਂ ਕਮ ਸੇ ਕਮ ਇਹਦੇ ਚੰਗੇ ਮਾੜੇ ਪ੍ਰਭਾਵ ਦੇਖਦੇ ਪਹਿਲਾਂ, ਮਤਲਬ ਜ਼ਮੀਨਾਂ ਅਕਵਾਇਰ ਕਰਨ ਤੋਂ ਪਹਿਲਾਂ ਲੋਕਾਂ ਦੀ ਰਾਏ ਲੈਂਦੇ ਥੋੜੀ ਬਹੁਤੀ, ਚਾਹੇ ਉਹਨਾਂ ਨੇ ਮਤਲਬ ਚਾਹੇ ਅੰਦਰੋਂ ਮਨਸਾ ਕੁਛ ਵੀ ਹੁੰਦੀ ਚਾਹੇ, ਪਰ ਲੋਕ ਰਾਏ ਬਣਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਹਰ ਕੰਮ ਦੇ ਵਿੱਚ, ਕਿਉਂਕਿ ਇਹ ਛੋਟਾ ਮੋਟਾ ਕੰਮ ਨਹੀਂ ਜੀ। 24,311 ਏਕੜ ਜ਼ਮੀਨ ਆ, ਇੱਕ ਵੱਡਾ ਮਤਲਬ ਹਿੱਸਾ ਵਾ ਪੂਰੇ ਜ਼ਿਲ੍ਹੇ ਦਾ। ਇਹ ਏਡੀ ਛੇਤੀ ਡਿਵੈਲਪ ਕਿਵੇਂ ਹੋ ਜੂ? ਅੱਜ ਲੁਧਿਆਣਾ ਪੂਰੇ 15,000 ਕਿੱਲੇ ਦੇ ਵਿੱਚ ਡਿਵੈਲਪ ਹੋਇਆ, ਸਦੀਆਂ ਤੋਂ ਜਦ ਦੀ ਦੁਨੀਆ ਬਸੀ ਆ। ਇਹ 2-3 ਸਾਲਾਂ ਦੇ ਵਿੱਚ ਕਿਵੇਂ ਡਿਵੈਲਪ ਕਰ ਦੇਣਗੇ ਐਡਾ ਵੱਡਾ ਏਰੀਆ? ਇਹਨੂੰ ਡਿਵੈਲਪ ਹੋਣ ਨੂੰ ਜਿਹੜਾ ਇਹ ਪ੍ਰੋਜੈਕਟ ਬਣਿਆ ਨਾ, ਜਿਹੜਾ ਮਾਸਟਰ ਪਲਾਨ ਕਹਿੰਦੇ ਆ, ਇਹ ਸ਼ਹਿਰਾਂ ਦਾ ਬਣਿਆ ਸੀਗਾ, 2013 ਚ ਕਾਨੂੰਨ ਆਇਆ ਜੀ, ਉਸ ਟਾਈਮ ਬਣਿਆ ਸੀਗਾ, ਉਦੋਂ ਆਉਣ ਵਾਲੇ 100 ਸਾਲ ਨੂੰ ਦੇਖ ਕੇ ਬਣਾਇਆ ਗਿਆ ਸੀ ਇਹ, ਵੀ ਆਉਣ ਵਾਲੇ 100 ਸਾਲ ਦੇ ਵਿੱਚ ਜਿਹੜੀ ਲੁਧਿਆਣਾ ਜਦੋਂ ਵਧੂਗਾ ਤਾਂ ਕਿਹੜੇ ਏਰੀਏ 'ਚ ਅਸੀਂ ਰਿਹਾਇਸ਼ ਵਧਾਵਾਂਗੇ, ਕਿਹੜੇ ਏਰੀਏ 'ਚ ਇੰਡਸਟਰੀ ਬਣਾਵਾਂਗੇ, ਕਿਹੜੇ ਏਰੀਏ 'ਚ ਜਾਂ ਪਸ਼ੂਆਂ ਵਗੈਰਾ ਦਾ ਜਾਂ ਖੇਤੀਬਾੜੀ ਦਾ ਕੰਮ ਰੱਖਾਂਗੇ। ਉਹਦੇ ਵਿੱਚ ਇਉਂ ਥੋੜੀ ਸੀਗਾ, ਉਹਦੇ ਵਿੱਚ ਇਉਂ ਸੀ ਵੀ 100-100, 200-200 ਕਿੱਲਾ, 400-400 ਕਿੱਲਾ ਉਹ ਲੋਕਾਂ ਦਾ ਮਤਲਬ ਸਰਕਾਰ ਦਾ ਵੀ, ਉਹ ਵੀ ਮਾਰਕੀਟ ਰੇਟ ਦੇ ਕੇ ਲੋਕਾਂ ਨੂੰ, ਮਾਰਕੀਟ ਰੇਟ ਦਾ ਚਾਰ ਗੁਣਾ ਦੇ ਕੇ। 2013 'ਚ ਇਹ ਜਿਹੜਾ ਕਾਨੂੰਨ ਬਣਿਆ ਸੀ, ਉਹਦੇ ਵਿੱਚ ਇਹ ਸੀ ਵੀ ਮਾਰਕੀਟ ਰੇਟ ਦਾ ਚਾਰ ਗੁਣਾ ਪੈਸੇ ਦੇਵਾਂਗੇ, ਪਲੱਸ ਉਜਾੜਾ ਭੱਤਾ। ਜੀ। ਇਹ ਉਸ ਰੋਡ ਜੇ ਮਤਲਬ ਦਿੰਦੇ ਆ ਤਾਂ ਲੋਕ ਮਾੜਾ ਮੋਟਾ ਹੋ ਸਕਦਾ ਸਹਿਮਤ ਹੋ ਜਾਣ। ਜਿਹੜੀ ਮੁਫਤੋ ਮੁਫਤੀ ਸਾਰਾ ਕੁਝ ਭਾਰਤ ਦੇ ਜਿਹੜੀ ਕਿਸਾਨ ਦੇ ਪੱਲੇ ਪੈ ਹੀ ਨਹੀਂ ਕੁਛ ਰਿਹਾ। ਦੱਸੋ, ਇਹ ਪਲਾਟ ਕਹਿੰਦੇ ਆ, ਪਲਾਟ ਕਦੋਂ ਮਹਿੰਗਾ ਹੋਊਗਾ? ਜਗਰਾਉਂ 90-100 ਕਿੱਲਾ ਵਾ, ਇਹਨਾਂ ਨੇ ਗਲਾਡਾ ਦਾ ਅਕਵਾਇਰ ਕੀਤਾ ਹੈ। ਜਦੋਂ ਇਹਨਾਂ ਨੇ ਵੇਚਿਆ ਸੀ, ਜਦੋਂ ਮੁੱਲ ਕੱਢਿਆ ਸੀ, ਉਦੋਂ 8000 ਨੂੰ ਪਲਾਟ ਲਏ ਸੀ ਲੋਕਾਂ ਨੇ। ਅੱਜ ਉਹਦਾ ਉਹ 5000 ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਉੱਥੇ ਆ 20 ਸਾਲਾਂ ਦੇ ਵਿੱਚ 10 ਮਕਾਨ ਨਹੀਂ ਹਜੇ ਤੱਕ ਬਣੇ ਹੈਗੇ ਜੀ। ਐਡੀ ਛੇਤੀ ਐਡੀ ਵੱਡੀ ਡਿਵੈਲਪਮੈਂਟ ਕਿਵੇਂ ਹੋ ਜਾਊਗੀ?
ਬਾਕੀ ਕਲੋਨੀ 'ਚ ਦੇਖਿਆ ਵਾ ਘਾਹ ਖੜਾ ਜੀ, ਉਹ ਤਾਂ ਸਫਾਈ ਨਹੀਂ ਹੋ ਰਹੀ।
ਕਲੋਨੀਆਂ ਹਜੇ ਕਿਉਂਕਿ ਡਿਮਾਂਡ ਤੇ ਮੰਗ ਦਾ ਫਰਕ ਹੈ ਜੀ, ਡਿਮਾਂਡ ਹੈ ਨਹੀਂ ਗੀ ਤੇ ਮਤਲਬ ਸਮਾਨ ਵਾਧੂ ਹੈ। ਜਦੋਂ ਮਤਲਬ ਦੋਨਾਂ ਬੈਲੈਂਸ ਬਣਨਾ ਜਾਂ ਜਦੋਂ ਡਿਮਾਂਡ ਵਧੂਗੀ, ਜੇ ਕਲੋਨੀਆਂ ਦੇ ਵਿੱਚ ਡਿਮਾਂਡ ਇੰਨੀ ਵੱਡੀ ਹੋਵੇ ਮਤਲਬ ਫਿਰ ਕਲੋਨੀਆਂ ਨਾ ਵਿਕਸਿਤ ਹੋਣ। ਕਲੋਨੀਆਂ ਦਾ ਹਜੇ ਜਿਹੜੇ ਪ੍ਰਾਪਰਟੀ ਡੀਲਰ ਆ ਜਾਂ ਵੱਡੇ ਮਤਲਬ ਹਾਊਸਿੰਗ ਡਿਵੈਲਪਮੈਂਟ ਦਾ ਕੰਮ ਕਰਦੇ ਆ, ਉਹ ਤਾਂ ਲੋਕਾਂ ਨੇ ਮਿੰਨਤਾਂ ਕਰ ਕਰਕੇ ਮਤਲਬ ਫਲੈਟ ਵੇਚਦੇ ਆ ਤੇ ਕਿਸ਼ਤਾਂ ਕਰਦੇ ਆ ਉਹਦੇ ਵਿੱਚ। ਤੇ ਮੋਹਾਲੀ ਸ਼ਹਿਰ ਦੇ ਵਿੱਚ ਜਾ ਕੇ ਦੇਖੋ, ਹਜੇ ਹਜ਼ਾਰਾਂ ਪਲਾਟ ਇਹੋ ਜਿਹੇ ਮਤਲਬ ਹਾਊਸਿੰਗ ਬੋਰਡ ਦੇ ਜਿਹੜੇ ਪ੍ਰੋਜੈਕਟ ਆ, ਹਜੇ ਖਾਲੀ ਪਏ ਆ ਜੀ ਬਿਲਕੁਲ, ਉੱਥੇ ਜਾਣ ਨੂੰ ਤਿਆਰ ਨਹੀਂ, ਕਬੂਤਰ ਬੋਲਦੇ ਆ।
ਜਿਵੇਂ ਇਹ ਸੁਣਨ ਚ ਆਇਆ ਸੀਗਾ ਵੀ ਜੀ ਇਹ ਮਤਲਬ ਜ਼ਿਆਦਾ ਜਿਹੜਾ ਮੁੱਦਾ ਇਹ ਮਾਲਵੇ ਏਰੀਏ ਦਾ, ਮਤਲਬ ਵੀ ਜ਼ਿਆਦਾ ਮਾਲਵੇ ਦੇ ਪਿੰਡ ਵਿੱਚ ਆਏ ਨੇ ਇਹ 'ਚ, ਲੈਂਡ ਪੂਲਿੰਗ 'ਚ ਜਿਹੜਾ ਹੁਣ ਚੱਲ ਰਿਹਾ।
ਨਹੀਂ, ਸਾਰੇ ਪੰਜਾਬ ਦੇ ਹੀ ਆਏ ਨੇ।
ਹਾਂ, ਤੇ ਪਰ ਜਿੱਦਾਂ ਹੁਣ ਆਪਾਂ ਜੋਧਾ ਮੰਡੀ 'ਚ ਆਪਾਂ ਇਕੱਠ ਦੇਖਿਆ, ਇਕੱਠ ਤਾਂ ਮੈਂ ਕਹਿਣਾ ਪੂਰੇ ਹਿੰਦੁਸਤਾਨ ਦਾ ਇਕੱਠ ਸੀਗਾ ਜੀ ਉੱਥੇ। ਉੱਥੇ ਪੌਂਡੂਚੇਰੀ ਤੋਂ ਵੀ ਆਏ ਸੀ, ਅਸਾਮ ਤੋਂ ਵੀ ਕਿਸਾਨ ਆਏ ਸੀ, ਹਰਿਆਣੇ ਤੇ ਪੰਜਾਬ ਦਾ ਮੁੱਦਾ ਨਹੀਂ, ਇਹ ਸਾਰੇ ਮਤਲਬ ਪੂਰਾ ਹਿੰਦੁਸਤਾਨ ਦਾ ਕਿਸਾਨ ਇਕੱਠਾ ਹੋ ਗਿਆ।
ਹਾਂਜੀ ਹਾਂਜੀ, ਇਹ ਪਰ ਨਾ ਜਿਹੜੀ ਲੈਂਡ ਪੂਲਿੰਗ ਇਸ ਵਕਤ ਜਿਹੜਾ ਮੇਨ ਮੁੱਦਾ ਨਾ ਜੀ, ਇਹ ਸਾਡੇ ਸੂਬੇ ਨਾਲ ਸੰਬੰਧਿਤ ਆ, ਰਿਲੇਟਡ ਆ। ਜਿਹੜੀ ਉਗਰਾਹਾਂ ਸਿੱਧੂਪੁਰ ਜਥੇਬੰਦੀ ਆ ਨਾ, ਇਹ ਆਲ ਇੰਡੀਆ ਜਥੇਬੰਦੀ ਆ। ਇਹਨਾਂ ਨੇ ਆਪਦੀ ਲੀਡਰਸ਼ਿਪ ਨੂੰ ਬਾਹਰ ਨੂੰ ਜ਼ਰੂਰ ਬੁਲਾਇਆ ਜੀ, ਕਿਉਂਕਿ ਲੀਡਰਸ਼ਿਪ ਜਦੋਂ ਉਧਰਲੇ ਸਟੇਟਾਂ ਦੇ ਵਿੱਚ ਹੁੰਦੇ ਆ ਤਾਂ ਪੰਜਾਬ ਦੀ ਲੀਡਰਸ਼ਿਪ ਵੀ ਜਾਂਦੀ ਆ। ਲੀਡਰਸ਼ਿਪ ਸਿਰਫ ਬੋਲਣ ਵਾਲਿਆਂ ਦੇ ਨਾਲ ਦੋ ਦੋ ਚਾਰ ਚਾਰ ਬੰਦੇ ਆਣਗੇ, ਕੋਈ ਸਟੇਟ ਦਾ ਵੀ ਇਕੱਠ ਨਹੀਂ ਸੀਗਾ, ਸਿਰਫ ਮਾਲਵੇ ਏਰੀਏ ਦਾ ਇਕੱਠ ਸੀਗਾ ਇਕੱਲਾ ਆਪਣਾ ਇਹ। ਕਿਉਂਕਿ ਦੁਆਬੇ ਦੇ ਵਿੱਚ ਇਹਨਾਂ ਨੇ ਹੁਣ ਕਾਨਫਰੰਸ ਰੱਖੀ ਆਉਣ ਵਾਲੇ 15-16 ਤਰੀਕ ਦੀ ਸਿੱਧੂਪੁਰ ਯੂਨੀਅਨ ਨੇ। ਤੇ ਇਸ ਕਰਕੇ ਇਕੱਠ ਆ ਜਿਹੜਾ ਲੋਕਾਂ ਦਾ ਰੋਹ ਹੀ ਐਡਾ ਜ਼ਿਆਦਾ ਹੈ ਜੀ, ਲੋਕ ਆਪ ਮੁਹਾਰੇ ਤੁਰੇ ਹੋਏ ਆ। ਕੋਈ ਮਤਲਬ ਪਤਾ ਕੀ ਆ, ਕਿਸਾਨੀ ਆ ਜਿਹੜੀ, ਕਿਸਾਨ ਦਾ ਕੰਮ ਆ, ਖੇਤੀ ਤੋਂ ਬਿਨਾਂ ਕਿਸਾਨ ਹੋਰ ਕੰਮ ਦੇ ਵਿੱਚ ਕਾਮਯਾਬ ਹੀ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਸ਼ੁਰੂ ਤੋਂ ਲਾਈਨ ਬਣੀ ਹੁੰਦੀ ਆ, ਇੱਕ ਬਲੱਡ ਹੁੰਦਾ ਜੀ, ਜਿਹੜੇ ਬਲੱਡ ਦੇ ਵਿੱਚ ਜਿਹੜਾ ਚੀਜ਼ ਆ ਜਾਵੇ, ਉਹ ਬਲੱਡ ਦਾ ਗਾਹਾਂ ਦੀ ਗਾਹਾਂ ਅਗਲੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹਿੰਦੀ ਆ। ਕਿਉਂਕਿ ਬਿਜ਼ਨਸਮੈਨ ਬੰਦੇ ਦੇ ਘਰੇ ਬਿਜ਼ਨਸਮੈਨ ਬੱਚਾ ਪੈਦਾ ਹੋਊਗਾ, ਠੀਕ ਆ ਜੀ, ਐਸੇ ਲੋਟ ਕਿਸਾਨ ਦੇ ਘਰੇ ਕਿਸਾਨ ਦਾ ਮਤਲਬ ਕਿਸਾਨ ਹੀ ਪੈਦਾ ਹੋਊਗਾ। ਜਿਹੜਾ ਬੰਦਾ ਖੇਤੀਬਾੜੀ ਕਰਕੇ ਖੁਸ਼ ਆ, ਉਹ ਬੰਨ੍ਹਣ ਵਾਲਾ ਕੰਮ ਕਦੇ ਵੀ ਨਹੀਂ ਕਰ ਸਕਦਾ। ਕਦੇ ਵੀ ਤੁਸੀਂ ਦੇਖਿਓ, ਕਿਸਾਨ ਆ ਜਿਹੜਾ ਦੁਕਾਨਦਾਰ ਜੇ ਬਣਦਾ ਵਾ, 100 ਦੇ ਵਿੱਚੋਂ ਇੱਕ ਬੰਦਾ ਕਾਮਯਾਬ ਹੁੰਦਾ ਵਾ, ਬਾਕੀ ਤਕਰੀਬਨ ਫੇਲ ਹੋ ਜਾਂਦੇ ਆ। ਕਿਉਂਕਿ ਗੱਦੀ ਤੇ ਬਹਿਣਾ ਸਾਡਾ ਕੰਮ ਨਹੀਂ। ਅਸੀਂ ਮਤਲਬ ਉਹ ਇੱਕ ਤਰ੍ਹਾਂ ਦੀ ਹੁੰਦੀ ਆ ਗੁਲਾਮੀ ਜੀ, ਜਿਹੜੀ ਮਤਲਬ ਦੁਕਾਨਦਾਰੀ ਹੁੰਦੀ ਆ, ਦਾਰੀ ਜਿਹਦੇ ਮਗਰ ਲੱਗ ਜਾਏ, ਉਹ ਤਰ੍ਹਾਂ ਦੀ ਗੁਲਾਮੀ ਹੁੰਦੀ ਆ। ਤੇ ਇਹ ਜਿਹੜਾ ਮਤਲਬ ਸਾਡੀ ਫਿਤਰਤ ਆ, ਅਸੀਂ ਆਜ਼ਾਦ ਪੰਛੀ ਆਂ, ਆਜ਼ਾਦ ਰਹਿਣਾ ਗਿੱਝੇ ਹੋਏ ਆ। ਇਸ ਕਰਕੇ ਇਹ ਜਿਹੜੀ ਬੰਨ੍ਹਣ ਦੀ ਗੁਲਾਮੀ ਆ, ਇਹ ਅਸੀਂ ਨਹੀਂ ਕੱਟ ਸਕਦੇ। ਖੇਤੀ ਤੋਂ ਬਿਨਾਂ ਆਲੇ ਦੁਆਲੇ ਕਿਤੇ ਜ਼ਮੀਨ ਨਹੀਂ ਮਿਲਣੀ ਹੈਗੀ, ਨਾਲੇ ਪੈਸੇ ਹੀ ਨਹੀਂ ਕੋਲੇ ਰਹਿਣਾ ਜੀ, ਜ਼ਮੀਨ ਲੈਣੀ ਵੀ ਕਿੱਥੋਂ ਆ? ਜਾਂ ਤਾਂ ਹੋਵੇ ਨਾ ਸਰਕਾਰ ਰੁਪਈਏ ਦਿੰਦੀ ਆ, ਮਤਲਬ ਜਾਂ ਤਾਂ ਸਾਡੇ ਕਰੋੜ ਰੁਪਈਆ ਮਤਲਬ ਮੰਨ ਕੇ ਚੱਲੀਏ ਵੀ ਸਾਡੇ ਰੇਟ ਹੋਊਗਾ ਇੱਥੇ, ਉਹਦਾ 4 ਕਰੋੜ ਰੁਪਈਆ ਦੇਵੇ, ਚਾਰ ਗੁਣਾ ਵਧਾ ਕੇ ਸਰਕਾਰ, ਫੇਰ ਤਾਂ ਮੰਨ ਸਕਦੀ ਵੀ ਲੋਕ ਜ਼ਮੀਨ ਦੇ ਦੇਣਗੇ। ਮੁਫਤੋ ਮੁਫਤ ਹੀ ਨਹੀਂ ਕੁਛ ਮਿਲਣਾ ਹੈਗਾ ਜੀ, ਕਿਉਂਕਿ ਕਿਸਾਨ ਦੇ ਪੱਲੇ ਕੁਛ ਵੀ ਨਹੀਂ ਪੈ ਰਿਹਾ।
ਇੱਕ ਜਿਵੇਂ ਤੁਸੀਂ ਪਹਿਲਾਂ ਦਿੱਤਾ ਸੀ ਜਵਾਬ ਵੀ ਜਿਹੜੀ ਇਹ ਲੈਂਡ ਪੂਲਿੰਗ ਨੀਤੀ ਵੀ ਇਹ ਪਿੰਡ ਦੀ ਫਿਰਨੀ ਤੱਕ ਹੀ ਸੀਮਤ ਆ, ਵੀ ਜਿਹੜੇ ਪਿੰਡ ਦੀ ਫਿਰਨੀ ਤੋਂ ਬਾਹਰ ਜਿਹੜੇ ਭਾਵੇਂ ਲੋਕਾਂ ਦੇ ਘਰ ਪਾਏ ਹੋਏ ਨੇ, ਵੀ ਉਹ ਵੀ ਇਹ ਚ ਆਉਂਦੇ ਨੇ।
ਹਾਂਜੀ ਹਾਂਜੀ,
ਕੀ ਉਹ ਲੋਕਾਂ ਨੂੰ ਜਾਗਰੂਕ ਨਹੀਂ, ਲੋਕ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਬਾਰੇ, ਉਹਨੂੰ ਨਾਲ ਕਿਸਾਨਾਂ ਦੇ ਤੁਰਨਾ ਚਾਹੀਦਾ?
ਫਿਰਨੀ ਤੋਂ ਬਾਹਰ ਜਿੰਨੇ ਗੁਰੂ ਘਰ ਆ ਜੀ, ਜਿੰਨੇ ਮੰਦਿਰ ਆ, ਜਿੰਨੀਆਂ ਸਾਡੇ ਸ਼ਮਸ਼ਾਨ ਘਾਟ ਆ, ਜਿੰਨੀ ਪੰਚਾਇਤ ਦੀ ਰਕਬਾ, ਜਿੰਨਾ ਸਾਡਾ 25-30 ਕਿੱਲੇ ਸਾਡੇ ਪਿੰਡ ਦੀ ਜ਼ਮੀਨ ਆ, ਉਹ ਤਾਂ ਭੋਂ ਦੇ ਭਾਈ ਜਾਣੀ, ਉਹਦਾ ਤਾਂ ਕੱਖ ਵੀ ਨਹੀਂ ਮਿਲਣਾ ਹੈਗਾ।
ਬਿਲਕੁਲ, ਯਾਨੀ ਚਾਹੇ ਲੋਕਾਂ ਦੀ ਵਸੋਂ ਕੀਤੀ ਹੋਈ ਹੈ, ਚਾਹੇ ਲੋਕਾਂ ਦੇ
ਹਾਂਜੀ, ਬਸ ਸਾਰੇ ਉੱਜੜਨੇ ਆ ਜੀ, ਇਹ ਸਾਰਿਆਂ ਦਾ ਉਜਾੜਾ ਹੋਣਾ ਵਾ। ਜਿੰਨੇ ਬਾਹਰ ਬਣੀ ਆ, ਜਿਵੇਂ ਆਹ ਜਿੱਥੇ ਆਪਾਂ ਬੈਠੇ ਆ, ਇਹ ਵੀ ਲੈਂਡ ਪੂਲਿੰਗ ਦੇ ਵਿੱਚ ਆਉਂਦਾ। ਉਹ ਕਿਵੇਂ ਛੱਡ ਦੂਗਾ ਬੰਦਾ ਆਪਦਾ ਬਣਿਆ ਹੋਇਆ ਮਕਾਨ ਜੀ? ਸਾਰੀ ਉਮਰ ਦੀ ਕਮਾਈ ਕੀਤੀ ਹੋਈ ਬੰਦੇ ਨੇ ਇੱਥੇ ਲਾ ਲਈ, ਠੀਕ ਹੈ ਨਾ, ਹੁਣ ਕਿਵੇਂ ਛੱਡਣ ਨੂੰ ਤਿਆਰ ਹੋ ਜਾਊਗਾ?
ਜੀ, ਬਿਲਕੁਲ ਜੀ। ਤੇ ਜਿਵੇਂ ਹੁਣ ਮਤਲਬ ਇਹ ਇਕੱਲੇ ਕਿਸਾਨਾਂ ਦਾ ਸੰਘਰਸ਼ ਤਾਂ ਰਿਹਾ ਨਹੀਂ, ਕਹਿਣ ਦਾ ਮਤਲਬ, ਕਿਉਂਕਿ ਹੁਣ ਇਹਦੇ 'ਚ ਜਿਵੇਂ ਆਪਾਂ ਕਹਿ ਦਈਏ ਵੀ ਜ਼ਮੀਨ ਤਾਂ ਕੋਈ ਬੰਦਾ ਬਾਹਰਲਾ ਆ ਕੇ ਵੀ ਲੈ ਲੈਂਦਾ, ਵੀ ਇਕੱਲੇ ਕਿਸਾਨ ਦੀ ਜ਼ਮੀਨ ਤਾਂ ਹੈ ਨਹੀਂ। ਜੇ ਆਪਾਂ ਕਹਿ ਦਈਏ ਵੀ ਮੇਰੀ ਜੀ ਵਾਹੁਣ ਵਾਲੀ ਜ਼ਮੀਨ ਹੈ ਜੀ, ਉਹ ਵੀ ਆਪਣੀ ਉਪਜਾਊ ਜ਼ਮੀਨ ਆ, ਤੇ ਉਹ ਵੀ ਆਪਾਂ ਹੱਕ 'ਚ ਹੈ ਨਹੀਂਗੇ। ਜੇ ਹੁਣ ਆਪਣੇ ਵਿੱਚ ਗੁਰੂ ਘਰ ਵੀ ਆ ਰਹੇ ਨੇ ਆਪਣੇ, ਜਿਵੇਂ ਕੋਈ ਸ਼ਮਸ਼ਾਨ ਘਾਟ ਉਹ ਵੀ ਵਿੱਚ ਆ ਰਹੇ ਨੇ, ਪਰ ਉਹਦਾ ਤਾਂ ਹੁਣ ਸਰਕਾਰ ਨੂੰ ਦੇਖਣਾ ਚਾਹੀਦਾ, ਉਹ ਵੀ ਇੱਕ ਗਲਤ ਚੀਜ਼ ਹੈ ਜੀ।
ਦੇਖੋ ਜੀ, ਇਹ ਜਿਹੜੀ ਪਾਲਿਸੀ ਆ ਇਹ ਕਾਮਯਾਬ ਨਹੀਂ ਹੋਣੀ ਇਹ ਮੈਂ ਕਹਿੰਦਾ 0.1% ਵੀ ਨਹੀਂ ਹੋਣੀ।
ਜੀ।
ਠੀਕ ਆ ਜੀ, ਕੋਈ ਇਹਦਾ ਪਲਾਨ ਨਹੀਂ। ਕਿਹੜੀਆਂ ਕਲੋਨੀਆਂ ਕੱਟ ਕੇ ਇਹਨਾਂ ਨੇ ਕੀ ਕਰਨਾ?
ਬਿਲਕੁਲ।
ਠੀਕ ਆ ਜੀ, ਕਲੋਨੀਆਂ ਲੋਕਾਂ ਘਰ ਆਲਰੇਡੀ ਹੈਗੇ ਨੇ। ਇਹ ਕਹਿੰਦੇ ਆ 30,000 ਨੂੰ ਗਜ, ਇੱਥੇ 5-7 ਹਜ਼ਾਰ ਨੂੰ ਗਜ ਜਿੱਥੇ ਮਰਜ਼ੀ ਲੈ ਲਓ। ਠੀਕ ਆ ਜੀ, ਕੌਣ ਲਊਗਾ? ਪਹਿਲੀ ਗੱਲ ਆ, ਜਿੱਥੇ ਹੈਗੀਆਂ ਮੋਹਾਲੀ ਚ ਅੱਜ ਤੱਕ ਪਲਾਟ ਨਹੀਂ ਮਿਲ ਰਹੇ ਲੋਕਾਂ ਨੂੰ।
ਜੀ।
ਇੱਕ ਪੀੜ੍ਹੀ ਤਾਂ ਦੇਖੂਗੀ ਵੀ ਸਾਡੀ ਡਿਵੈਲਪਮੈਂਟ ਕਦੋਂ ਸੜਕਾਂ ਪਾਉਂਦੇ ਨੇ, ਲੁੱਕ ਪਾਉਣ ਨੂੰ ਤਾਂ ਪਹਿਲਾਂ ਪੈਸੇ ਨਹੀਂ ਇਹਨਾਂ ਕੋਲੇ। ਫਿਰ ਦੂਜੀ ਪੀੜ੍ਹੀ ਇਹ ਦੇਖਣਗੇ ਵੀ ਕਦੋਂ ਅਲਾਟਮੈਂਟ ਹੁੰਦੀ ਆ, ਤੀਜੀ ਪੀੜ੍ਹੀ ਨੂੰ ਪਤਾ ਨਹੀਂ ਪਲਾਟ ਲੱਭਣੇ ਆ ਕਿ ਨਹੀਂ ਲੱਭਣੇ। ਇਹ ਪਾਲਿਸੀ ਆ ਨਿਰੀ, ਇਹ ਤਾਂ ਲੋਕਾਂ ਨੂੰ ਧੱਕੇ ਨਾਲ ਇਹ ਜ਼ਹਿਰ ਦੇ ਰਹੇ ਨੇ। ਠੀਕ ਆ ਜੀ, ਇੰਨੇ ਹਜ਼ਾਰਾਂ ਲੱਖਾਂ ਲੋਕਾਂ ਦਾ ਉਜਾੜਾ ਸਰਕਾਰ ਨੇ ਸਾਨੂੰ, ਭਗਵੰਤ ਮਾਨ ਕਹਿੰਦਾ ਸੀ ਤੁਹਾਡੇ ਬੱਚੇ ਬਾਹਰੋਂ ਮੁੜੇ ਆਉਣਗੇ।
ਜੀ।
ਠੀਕ ਆ, ਹੁਣ ਤਾਂ ਸਾਨੂੰ ਲੱਗਦਾ ਬੱਚੇ ਕੀ ਵੀ ਸਾਨੂੰ ਵੀ ਉਜਾੜਨ ਲੱਗੇ ਆ ਇਹ।
ਇੱਕ ਗੱਲ ਤੁਹਾਡੀ ਵਿਚਾਲੇ ਜੀ, ਇਹਨਾਂ ਦੇ ਚਾਚਾ ਜੀ ਦਾ ਬੇਟਾ ਵਾ ਕੈਨੇਡਾ ਦੇ ਵਿੱਚ, ਵੈਲ ਸੈਟਲਡ ਬੰਦਾ ਸੀਗਾ ਉਹ, ਵਧੀਆ ਉਹਦਾ ਕਾਰੋਬਾਰ ਸੀਗਾ।
ਉਹ 2 ਸਾਲ ਪਹਿਲਾਂ ਆਇਆ।
ਦੇਖੋ, 2 ਸਾਲ ਪਹਿਲਾਂ ਕੈਨੇਡਾ ਸਾਡੇ ਛਡਾ ਕੇ ਪਿੰਡ ਆ ਕੇ ਖੇਤੀਬਾੜੀ ਕਰਨਾ, ਘੱਟੋ ਘੱਟ ਕਰੋੜ 1.5 ਕਰੋੜ ਰੁਪਈਆ ਤਾਂ ਉਹਨੇ ਸੰਦਾਂ ਦੇ ਲਾਇਆ ਹੋਊਗਾ ਖੇਤੀਬਾੜੀ ਕਰਨ ਨੂੰ। ਤੁਹਾਨੂੰ ਪਤਾ ਅੱਜ ਕੱਲ ਵਿਗਿਆਨ ਦਾ ਤਰੀਕਾ ਵਾ, ਵਿਗਿਆਨਕ ਸੰਦ ਚਾਹੀਦੇ ਸਾਨੂੰ। ਜਦੋਂ ਉਹ ਬੰਦੇ ਦੀ ਸਾਰੀ ਜ਼ਮੀਨ ਚਲੀ ਜਾਊਗੀ, ਉਹ ਤਾਂ ਕਹਿੰਦਾ ਹੋਣਾ ਮੈਂ ਕਾਹਦੇ ਵਾਸਤੇ ਇੱਥੇ ਆਇਆ। ਉਹਦੇ ਜਵਾਕ ਉਹਨੂੰ ਕਹਿਣਗੇ ਨਹੀਂ ਮਾੜਾ ਚੰਗਾ ਵੀ ਪਾਪਾ ਸਾਹਿਬ ਨਾ ਹੀ ਉੱਧਰ ਦੇ ਰਹੇ ਨਾ ਉੱਧਰ ਦੇ ਰਹੇ। ਕਰੂ ਤਾਂ ਬੰਦਾ ਕਰੂਗੀ। ਇਹ ਬਾਹਰੋਂ ਸੱਦ ਕੇ ਕਹਿੰਦਾ ਸੀਗਾ ਵੀ ਮੁੰਡੇ ਬੁਲਾ ਕੇ ਅਸੀਂ ਨੌਕਰੀਆਂ ਦੇਵਾਂਗੇ। ਜਿਹੜੇ ਇੱਥੇ ਆ ਰਹੇ ਆ ਉਹ ਵੀ ਸਗੋਂ ਉਜਾੜ ਰਹੇ ਆ ਤਾਂ ਬੰਦਾ। ਆ ਕਿੰਨੇ ਬੰਦੇ ਸਾਡੇ ਘੱਟੋ ਘੱਟ ਮੈਂ ਨਾ ਸਾਡੇ ਪਿੰਡ ਦੇ 2-3 ਜਵਾਕ ਆ ਗਏ ਬਾਹਰੋਂ ਛੱਡ ਕੇ ਕੈਨੇਡਾ, ਕਿਉਂਕਿ ਅਗਲਾ ਦੇਖਦਾ ਵੀ ਪਿੰਡ ਖੇਤੀਬਾੜੀ 'ਚ ਅਸੀਂ ਜ਼ਿਆਦਾ ਕਾਮਯਾਬ ਆ, ਕੈਨੇਡਾ ਦੇ ਵਿੱਚ ਹਰ ਟਾਈਮ ਚਾਕਰੀ ਕਰਨਾ ਵਾ। ਇੱਥੇ ਆਪਦਾ ਮੈਂ ਜਿਹੜੀ ਗੱਲ ਕਰੀ ਆ ਵੀ ਮਤਲਬ ਆਪਦਾ ਕੰਮ ਆ ਜਿਹੜਾ ਆਪਦਾ ਕੰਮ ਹੀ ਹੁੰਦਾ ਵਾ।
ਬਾਕੀ ਅੱਜ ਕੱਲ੍ਹ ਆਧੁਨਿਕ ਆਧੁਨਿਕ ਤਕਨੀਕਾਂ ਨਾਲ ਖੇਤੀ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ, ਇਸ ਕਰਕੇ ਨਾ ਮਤਲਬ ਇਹ ਜਿਹੜੀ ਸਰਕਾਰ ਦੀ ਨੀਤੀ ਆ, ਅਸੀਂ ਤਾਂ ਰਿਕੁਐਸਟੀਬਲੀ ਉਹਨੂੰ ਮਤਲਬ ਬੇਨਤੀ ਕਰਨੀ ਚਾਹੁੰਦੇ ਆ ਸਰਕਾਰ ਨੂੰ ਵੀ ਇਹਨੂੰ ਇਹਦੇ ਕਰਕੇ ਵਿਚਾਰ, ਇਹ ਪਹਿਲਾਂ ਦੀ ਤਰ੍ਹਾਂ ਯੂ ਟਰਨ ਮਾਰ ਕੇ ਇਹਨੂੰ ਵਾਪਸ ਲਓ। ਇਹ ਮਤਲਬ ਕਹਿੰਦਾ ਬਿਨਾਂ ਉਜਾੜੇ ਤੋਂ ਤੇ ਪੰਜਾਬ ਦੇ ਹਾਲਾਤ ਬਿਨਾਂ ਖਰਾਬ ਕਰਨ ਤੋਂ ਤੁਹਾਡੀ ਇਹ ਕੋਈ ਵੀ ਨੀਤੀ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਮਿਲਣਾ ਹੈਗਾ।
ਹਾਂਜੀ, ਇੱਕ ਸਵਾਲ ਹੋਰ, ਜਿੱਦਾਂ ਨਾ ਵੀ ਆਮ ਸਟੇਜਾਂ ਤੇ ਜਿੱਦਾਂ ਧਰਨੇ ਚੱਲਦੇ ਆ, ਕਿਸਾਨ ਜਥੇਬੰਦੀਆਂ ਵੱਲੋਂ ਬੋਲਿਆ ਜਾਂਦਾ ਵੀ ਭਗਵੰਤ ਮਾਨ ਅਸਤੀਫਾ ਦੇ ਦੇਵੇ। ਜੇ ਭਗਵੰਤ ਮਾਨ ਅਸਤੀਫਾ ਦਿੰਦਾ ਤਾਂ ਉਹਦਾ ਆਪਾਂ ਨੂੰ ਕੀ ਪਲੱਸ ਪੁਆਇੰਟ ਹੋਊ ਆਪਣੇ ਕਿਸਾਨਾਂ ਨੂੰ, ਤੇ ਉਹਦਾ ਯਾਨੀ ਕਿ ਕੀ ਕੋਈ ਬੈਨੀਫਿਟ ਹੁੰਦਾ ਆਪਾਂ ਨੂੰ ਉਸ ਚੀਜ਼ ਦਾ?
ਦੇਖੋ ਜੀ, ਅਸਤੀਫਾ ਦਵੇ ਨਾ ਦਵੇ, ਤੇ ਉਹ ਜਿਹੜੀ ਦੇਖੋ ਲੋਕਾਂ ਦੇ ਜਿਹੜੇ ਹੱਕ 'ਚ ਪਾਲਿਸੀ ਆ, ਉਹ ਲੋਕ ਉਹਦਾ ਸਰਾਹਨਾ ਵੀ ਕਰਦੇ ਆ।
ਹਾਂਜੀ।
ਜਿਹੜੀ ਲੋਕਾਂ ਦਾ ਵਿਰੋਧ ਹੋ ਰਿਹਾ ਉਹ ਕੰਧ ਤੇ ਲਿਖਿਆ ਪੜ੍ਹੇ, ਨਹੀਂ ਤਾਂ ਲੋਕ ਉਹਨੂੰ ਦੱਸ ਹੀ ਦੇਣਗੇ। ਲੋਕਾਂ ਨੇ ਬਣਾਇਆ, ਅਸਤੀਫਾ ਤਾਂ ਆਪੇ ਹੀ ਆ ਜਾਣਾ। ਜਦੋਂ ਵੋਟਾਂ ਆਉਂਦੀਆਂ ਉਦੋਂ ਆਪੇ ਪਤਾ ਲੈਣਾ ਲੋਕਾਂ ਦਾ ਵਿਰੋਧ ਕਿੰਨਾ ਕੁ। ਠੀਕ ਆ ਜੀ।
ਬਿਲਕੁਲ ਬਿਲਕੁਲ
ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦਾ ਜੀ, ਕਿਸਾਨਾਂ ਦੇ ਹੱਕ ਜਾ ਕੇ ਖੜੇ।
ਜੀ।
ਜੇ ਉਹ ਹੈਗਾ ਅੰਡਰ ਪ੍ਰੈਸ਼ਰ, ਮਤਲਬ ਸੈਂਟਰ ਦੇ ਪ੍ਰੈਸ਼ਰ ਦੇ ਵਿੱਚ ਆ, ਤਾਂ ਉਹਨੂੰ ਅਸਤੀਫਾ ਦੇ ਕੇ ਕੁਰਸੀ ਮੋਹ ਛੱਡ ਤੇ ਆ ਕੇ ਉਹਨੂੰ ਕਿਸਾਨਾਂ ਦੇ ਹੱਕ ਵਿੱਚ ਆ ਕੇ ਖੜ ਜਾਣਾ ਚਾਹੀਦਾ, ਤਾਂ ਲੋਕ ਅੱਜ ਵੀ ਉਹਨੂੰ ਹੱਥਾਂ ਵਿੱਚ ਚੱਕਣਗੇ ਜੀ।
ਬਿਲਕੁਲ ਜੀ। ਲੈ ਕੇ ਆਇਆ ਆਪਣੇ ਲੈਂਡ ਪੂਲਿੰਗ ਨੀਤੀ ਜਿਹੜੀ ਲੈ ਕੇ ਆਇਆ, ਇਹਦੇ ਨਾਲ ਯਾਨੀ ਕਿਸਾਨਾਂ ਦੇ ਮਨਾਂ ਚੋਂ ਤਕਰੀਬਨ ਲਹਿ ਚੁੱਕਿਆ ਉਹ।
ਹਾਂਜੀ, ਮੈਂ ਕਿਹਾ ਜੀ ਦੇਖੋ, ਸਾਡੀਆਂ ਤਾਂ ਦੇਖੋ ਹਰੇਕ ਨੂੰ ਜਿਵੇਂ ਦੁਕਾਨਦਾਰ ਆ ਉਹਨਾਂ ਨੂੰ ਦੁਕਾਨ ਪਿਆਰੀ ਆ, ਕੋਈ ਫੈਕਟਰੀ ਚਲਾਉਂਦਾ ਉਹਨੂੰ ਫੈਕਟਰੀ ਪਿਆਰੀ ਆ, ਕੋਈ ਹੋਰ ਕਿੱਤਾ ਕਰਦਾ ਉਹਨੂੰ ਆਪਦੇ ਕਿੱਤੇ ਨਾਲ ਪਿਆਰ ਹੁੰਦਾ।
ਜੀ।
ਇਹ ਜਿਹੜੀ ਸਾਡੀ ਜ਼ਮੀਨ ਆ, ਇਹ ਸਾਡੀ ਰੋਜੀ ਰੋਟੀ ਆ, ਸਾਡੀਆਂ ਪਹਿਲੀਆਂ ਪੀੜ੍ਹੀਆਂ ਦੀ ਇਹ ਸੁਪਨੇ ਨੇ, ਕਮਾਈ ਆ ਉਹਨਾਂ ਦੀ, ਹਨਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਆ, ਠੀਕ ਆ।
ਜੀ।
ਸਾਡੀਆਂ ਇਹ ਫਸਲਾਂ ਦੀ, ਨਸਲਾਂ ਦੀ ਲੜਾਈ ਆ, ਇਹ ਕੋਈ ਛੋਟੀ ਲੜਾਈ ਨਹੀਂ ਹੈ। ਅਸੀਂ ਇਹ ਤੋਂ 1 ਇੰਚ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਲੋਕ।
ਜੀ ਬਿਲਕੁਲ। ਇੱਕ ਨਾ ਲੋਕਾਂ ਦੇ ਵਿੱਚ ਬੜਾ ਮਤਲਬ ਕਿ ਆਪਾਂ ਦੇਖਿਆ ਵੀ ਰੋਸ ਦੇਖਿਆ ਗਿਆ, ਲੋਕਾਂ 'ਚ ਬੜਾ ਗੁੱਸਾ ਵੀ ਭਰਿਆ ਹੋਇਆ ਇਸ ਚੀਜ਼ ਨੂੰ ਲੈ ਕੇ। ਜਿੱਦਾਂ ਹੁਣ ਆਪਣੇ ਗਲਾਡਾ ਦਫ਼ਤਰ ਦੇ ਮੂਹਰੇ ਲੁਧਿਆਣੇ ਧਰਨਾ ਚੱਲ ਰਿਹਾ, ਉੱਥੇ ਅਸੀਂ ਅੱਜ ਲਵਾਈ ਸੀ ਹਾਜ਼ਰੀ, ਉੱਥੇ ਵੀ ਅਸੀਂ ਦੇਖਿਆ ਕਿ ਕਿਸਾਨ ਵੀਰ ਨੇ ਬੋਲਿਆ ਦਿੱਤਾ, ਸਪੀਚ ਦਿੱਤੀ। ਉਹ ਕਹਿੰਦੇ ਵੀ ਜਿਹੜੇ ਆਮ ਆਦਮੀ, ਜਿਹੜੇ ਇਸ ਮਾਨ ਸਰਕਾਰ ਦੇ ਮਤਲਬ ਬਣੇ ਹੋਏ ਨੇ ਸਰਪੰਚ ਪਿੰਡਾਂ 'ਚ, ਵੀ ਉਹ ਆਪਣਾ ਅਸਤੀਫਾ ਦੇਣ ਨੂੰ ਵੀ ਤਿਆਰ ਨੇ। ਉਹ ਕਹਿੰਦੇ ਅਸੀਂ ਪਿੰਡ ਦੇ ਨਾਲ ਤੁਰਨਾ, ਪਿੰਡ 'ਚ ਰਹਿਣਾ, ਮਤਲਬ ਅਸੀਂ ਅਸਤੀਫਾ ਦੇਣ ਨੂੰ ਵੀ ਤਿਆਰ ਹਾਂ ਇਸ ਚੀਜ਼।
ਦੇਖੋ ਜੀ, ਜਿਹੜੇ ਅਹੁਦੇ ਨੇ ਵੱਡੇ, ਠੀਕ ਆ, ਕਿੱਡੇ ਕੁ ਸਾਨੂੰ ਅਹੁਦੇ ਕਿਹਨੂੰ ਦੇ ਦੂ? ਇਹ ਲੋਕਾਂ ਨੂੰ, ਸਾਡੇ ਵਰਗੇ ਲੋਕਾਂ ਨੂੰ ਕੋਈ ਇਹਨਾਂ ਦੇ ਅਹੁਦਿਆਂ ਦੀ ਲੋੜ ਨਹੀਂ, ਸਾਨੂੰ ਸਾਡੀ ਰੋਜੀ ਰੋਟੀ ਦੀ ਲੋੜ ਆ। ਦੇਖੋ, ਇਹਨੂੰ ਵੀ ਇਹ ਪੰਜਾਬ ਦੇ ਲੋਕਾਂ ਨੇ ਬਣਾਇਆ, ਇਹਨੂੰ ਪੰਜਾਬ ਦੇ ਨਾਲ ਹੀ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਬਾਕੀ ਅੱਜ ਲੱਭਦੇ ਨਹੀਂ, ਇਹਦਾ ਵੀ ਨਹੀਂ ਲੱਭਣਾ ਕੁਛ। ਅੱਜ ਇਹ ਕੇਜਰੀਵਾਲ ਨੂੰ ਛੱਡ ਕੇ ਦੇਖੋ, ਸਿੱਧਮ ਸਿੱਧੀ ਪਤਾ ਲੱਗ ਰਿਹਾ ਵੀ ਇਹ ਦਿੱਲੀ ਵਾਲਿਆਂ ਨੇ ਆ ਕੇ, ਕੇਜਰੀਵਾਲ ਕਦੋਂ ਉਦਘਾਟਨ ਕਰਦਾ ਫਿਰਦਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਇਆ ਕਿ ਕੇਜਰੀਵਾਲ ਨੂੰ ਬਣਾਇਆ? ਠੀਕ ਆ ਜੀ, ਇਹ ਤਾਂ ਕੁਰਸੀਆਂ ਦੇ ਉੱਤੇ ਉਹ ਬੈਠੇ ਨੇ, ਇਹ ਥੱਲੇ ਲੱਤਾਂ ਵਾਲੀ ਜਗ੍ਹਾ ਨਹੀਂ ਹੁੰਦੀ ਕੁਰਸੀਆਂ ਦੀ। ਇਹ ਸਾਡੇ ਮੰਤਰੀ ਐਮਐਲਏ ਉਸ ਜਗ੍ਹਾ ਤੇ ਆਏ ਬੈਠੇ ਨੇ, ਦਿੱਲੀ ਵਾਲਿਆਂ ਦੇ ਮੂਹਰੇ ਕੋਈ ਹੂਮ ਨਹੀਂ ਕਹਿਣ ਦੀ। ਆ ਦੇਖਿਆ ਕਿੰਨਾ ਰੌਲਾ ਪੈ ਰਿਹਾ ਵਾ, ਤੇ ਕੋਈ ਇੱਕ ਦਾ ਬਿਆਨ ਆਇਆ ਕਿਸੇ ਦਾ 92 95 ਤੋਂ? ਇਹ ਤਾਂ ਮੈਂ ਕਹਿੰਦਾ ਜਮਾ ਮੁਰਦਿਆਂ ਵਾਂਗੂ ਇਹ ਇਹਨਾਂ ਦੀ ਔਕਾਤ ਆ ਮੈਨੂੰ ਲੱਗਦਾ।
ਬਿਲਕੁਲ ਜੀ, ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬ ਜਾਣਿਆ ਕਿਹੜੀ ਚੀਜ਼ ਤੋਂ ਜਾਂਦਾ? ਪੰਜਾਬ ਜਾਣਿਆ ਜਾਂਦਾ ਖੇਤੀ ਤੋਂ, ਪਾਣੀ ਤੋਂ।
ਖੇਤੀ ਨੇ।
ਜੇ ਹੁਣ ਆਪਾਂ ਮੰਨ ਲਓ ਖੇਤੀ ਰਹੀ ਨਹੀਂ ਤਾਂ ਆਪਾਂ ਫਿਰ ਜਿਹੜਾ ਪਾਣੀਆਂ ਦੀ ਰਾਖੀ ਕਰਕੇ ਕੀ ਕਰਾਂਗੇ? ਠੀਕ ਨਹੀਂ ਗੱਲ? ਜਿਹੜਾ ਆਪਣਾ ਪੰਜਾਬ ਆ, ਮੇਨ ਖੇਤੀ ਪ੍ਰਧਾਨ ਸੂਬਾ ਜੀ। ਜੇ ਹੁਣ ਆਪਾਂ ਇੱਥੇ ਐਦਾਂ ਦਾ ਕੁਝ ਕਰਨ ਲੱਗ ਗਏ ਜੀ, ਬਿਲਡਿੰਗਾਂ ਬਣਾਤੀਆਂ ਜੀ, ਆ ਸ਼ਿਮਲਾ, ਕੈਨੇਡਾ, ਅਮਰੀਕਾ ਬਣਾਤਾ ਜੀ, ਉਹਦਾ ਆਪਾਂ ਨੂੰ ਕੋਈ ਰੋਟੀ ਨਹੀਂ ਮਿਲਣੀ। ਆਪਾਂ ਫਿਰ ਬਾਹਰੋਂ ਕੈਨੇਡਾ ਅਮਰੀਕਾ ਤੋਂ ਚੀਜ਼ਾਂ ਇੰਪੋਰਟ ਕਰਿਆ ਕਰਾਂਗੇ, ਉੱਥੋਂ ਚੀਜ਼ਾਂ ਮੰਗਾਇਆ ਕਰਾਂਗੇ ਵੀ ਅੱਜ ਰੋਟੀ ਸਾਨੂੰ ਉੱਧਰੋਂ ਆਊਗੀ, ਸਾਨੂੰ ਕਣਕ ਉੱਧਰੋਂ ਆਊਗੀ। ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਚਾਹੀਦਾ ਵੀ ਇਹ ਤੇ ਮਾੜੀ ਜਿਹੀ ਗੌਰ ਕੀਤੀ ਜਾਵੇ, ਪੰਜਾਬ ਦੇ ਮੁੱਦੇ ਦੇਖੇ ਜਾਣ। ਹੋਰ ਬੜੇ ਮੁੱਦੇ ਨੇ ਵੀ ਜ਼ਰੂਰੀ ਨਹੀਂ ਵੀ ਇਕੱਲਾ ਆਪਾਂ ਕਿਸਾਨ ਨੂੰ ਇਹ ਚੀਜ਼ ਨਾਲ ਕਣੀ ਕਿਸਾਨ ਕੋਈ ਪੈਸੇ ਦਾ ਭੁੱਖਾ ਨਹੀਂ ਜੀ। ਕਿਸਾਨ ਦੇ ਘਰੇ ਵਧੀਆ ਰੋਟੀ ਬਣਦੀ ਆ, ਵਧੀਆ, ਹਰ ਇੱਕ ਕਿਸਾਨ ਪੜ੍ਹਿਆ ਲਿਖਿਆ ਤੇ ਖੁਸ਼ਹਾਲ ਆ। ਉਹਨੂੰ ਸਰਕਾਰ ਨੂੰ ਸਵਾਲ ਵੀ ਕਰਨੇ ਆਉਂਦੇ ਨੇ ਤੇ ਉਹਨੂੰ ਆਪਣਾ ਸਹੀ ਗਲਤ ਵੀ ਪਤਾ। ਜੋਧਾਂ ਪਿੰਡ ਤੋਂ ਮੋਹਤਬਰ ਬੰਦੇ ਸੀਗੇ, ਇਹਨਾਂ ਦਾ ਵੀ ਇਹੀ ਮਤਲਬ ਦੱਸਿਆ ਇਹਨਾਂ ਨੇ ਆਪਣਾ ਪੱਖ ਵੀ ਕੋਈ ਵੀ ਕਿਸਾਨ ਲੈਂਡ ਪੂਲਿੰਗ ਨੀਤੀ ਦੇ ਹੱਕ 'ਚ ਨਹੀਂ ਹੈ। ਕਈ ਅਫਵਾਹਾਂ ਉਡਾਈਆਂ ਜਾਂਦੀਆਂ ਵੀ ਕਿਸਾਨ ਹੱਕ 'ਚ ਨਹੀਂ, ਜਦੋਂ ਕਿਸਾਨ ਨੂੰ ਮਿਲਣਾ ਹੀ ਕੁਛ ਨਹੀਂ। ਕਿਸਾਨ ਤਾਂ ਆਪਣੀ ਵੱਟ ਵੀ ਕਿਸੇ ਨੂੰ ਵਾਹੁਣ ਨੂੰ ਦੇ ਜਰ ਨਹੀਂ ਸਕਦਾ ਤੇ ਉਹ ਆਪਣੀ ਜ਼ਮੀਨ ਕਿੱਥੇ ਜਰ ਸਕਦਾ? ਲੋ ਜੀ, ਤੁਹਾਨੂੰ ਸਾਡੀ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। Thank you.